ਦੋਸਤੋ, ਆਪਣੇ ਦੇਸ਼ ਦੇ ਵਿੱਚ ਜਿਹੜਾ ਦਾਜ ਦੇਣ ਦਾ ਰਿਵਾਜ ਆ, ਇਹ ਕੋਈ ਅੱਜ ਦਾ ਨਹੀਂ ਹੈਗਾ, ਇਹ ਬਹੁਤ ਟਾਈਮ ਪੁਰਾਣਾ ਗਾ। ਇਹ ਰਾਜੇ ਮਹਾਰਾਜਿਆਂ ਦੇ ਟਾਈਮ 'ਚ ਵੀ ਹੁੰਦਾ ਸੀ, ਆਪਣੇ ਪਿਓ ਦਾਦਿਆਂ ਦੇ ਟਾਈਮ 'ਚ ਵੀ ਹੁੰਦਾ ਸੀ, ਇਹ ਅੱਜ ਦੇ ਟਾਈਮ 'ਚ ਵੀ ਹੈਗਾ ਅਤੇ ਇਹ ਅੱਗੇ ਵੀ ਚੱਲਦਾ ਰਹੂਗਾ, ਸਗੋਂ ਵੱਧਦਾ ਹੀ ਤੁਰਿਆ ਜਾਊਗਾ ਹੌਲੀ ਹੌਲੀ। ਪਰ ਕਦੇ ਆਪਾਂ ਇਹ ਗੱਲ ਸੋਚੀ ਆ ਵੀ ਆਖਰ ਕੁੜੀ ਵਾਲੇ ਦਾਜ ਕਿਉਂ ਦਿੰਦੇ ਆ? ਜਿਹਨੇ ਆਪਣੀ 20, 25, 30 ਸਾਲ ਦੀ ਕੁੜੀ ਦੇਤੀ, ਫਿਰ ਪਿੱਛੇ ਕੀ ਰਹਿ ਗਿਆ? ਬਾਅਦ ਵਿੱਚ ਉਹਨਾਂ ਨੂੰ ਦਾਜ ਕਿਉਂ ਦੇਣਾ ਪੈਂਦਾ ਗਾ? ਵਿਆਹ ਤਾਂ ਦੋਨੇ ਪਾਸਿਓਂ ਹੀ ਹੁੰਦਾ ਗਾ, ਵਿਆਹ ਮੁੰਡੇ ਦਾ ਵੀ ਹੁੰਦਾ ਗਾ, ਵਿਆਹ ਕੁੜੀ ਦਾ ਵੀ ਹੁੰਦਾ ਗਾ, ਫਿਰ ਕੁੜੀ ਵਾਲਿਆਂ ਨੂੰ ਕਿਉਂ ਦਾਜ ਦੇਣਾ ਪੈਂਦਾ ਗਾ? ਨਾਲੇ ਤਾਂ ਕੁੜੀ ਬੇਗਾਨੇ ਘਰ ਜਾਵੇ, ਕੁੜੀ ਆਪਣਾ ਘਰ ਪਰਿਵਾਰ ਛੱਡੇ, ਬੇਗਾਨੇ ਘਰ ਜਾ ਕੇ ਨਵੇਂ ਬੰਦਿਆਂ ਨਾਲ ਉਹਦਾ ਵਾਹ ਪੈਂਦਾ ਗਾ, ਉਹਨਾਂ ਦੀਆਂ ਆਦਤਾਂ ਨੂੰ ਅਪਣਾਉਂਦੀ ਆ, ਉਹਨਾਂ ਦੇ ਸੁਭਾਅ ਨੂੰ ਅਪਣਾਉਂਦੀ ਆ, ਉਹਨਾਂ ਦੀ ਕੁੱਟਮਾਰ ਝੱਲਦੀ ਆ, ਠੀਕ ਹੈ। ਆਪਣਾ ਘਰ-ਬਾਰ ਛੱਡ ਕੇ ਉਹਨਾਂ ਦੇ ਘਰੇ ਜਾਂਦੀ ਆ, ਆਪਣਾ ਪਿੰਡ ਛੱਡਦੀ ਆ, ਆਪਣਾ ਸ਼ਹਿਰ ਛੱਡਦੀ ਆ, ਫੇਰ ਵੀ ਕੁੜੀ ਦਾਜ ਦੇਵੇ। ਉਲਟਾ ਦਾਜ ਤਾਂ ਫਿਰ ਮੁੰਡੇ ਨੂੰ ਦੇਣਾ ਚਾਹੀਦਾ, ਕਿਉਂਕਿ ਮੁੰਡਾ ਆਪਣੇ ਘਰੇ ਤਾਂ ਰਹੂਗਾ, ਮੁੰਡੇ ਨੂੰ ਆਪਣਾ ਘਰ ਤਾਂ ਨਹੀਂ ਛੱਡਣਾ ਪੈਣਾ, ਮੁੰਡੇ ਨੂੰ ਫਿਰ ਸਾਰਾ ਘਰ ਦਾ ਕੰਮਕਾਰ ਤਾਂ ਨਹੀਂ ਕਰਨਾ ਪੈਣਾ। ਇਹ ਤਾਂ ਬਿਲਕੁਲ ਦੋਸਤੋ ਫਿਰ ਉਲਟ ਹੋ ਜਾਣਾ ਚਾਹੀਦਾ। ਕੁੜੀ ਵਾਲੇ ਹੁਣ ਤੱਕ ਦਾਜ ਕਿਉਂ ਦੇ ਰਹੇ ਆ? ਹੁਣ ਤਾਂ ਇਹ ਪ੍ਰਥਾ ਜਿਹੜੀ ਬਦਲ ਜਾਣੀ ਚਾਹੀਦੀ ਆ, ਹੁਣ ਤਾਂ ਮੁੰਡੇ ਵਾਲਿਆਂ ਨੂੰ ਦਾਜ ਦੇਣ ਲੱਗ ਜਾਣਾ ਚਾਹੀਦਾ। ਨਾਲੇ ਜਿਹੜੇ ਹਿਸਾਬ ਨਾਲ ਕੁੜੀਆਂ ਦੀ ਗਿਣਤੀ ਘੱਟ ਰਹੀ ਆ ਅਤੇ ਮੁੰਡਿਆਂ ਦੀ ਵੱਧ ਰਹੀ ਆ, ਉਸ ਹਿਸਾਬ ਨਾਲ ਤਾਂ ਹੁਣ ਕੁੜੀਆਂ ਦੀ ਕੀਮਤ ਆ ਜਿਹੜੀ ਜ਼ਿਆਦਾ ਪੈ ਜਾਣੀ ਚਾਹੀਦੀ ਆ। ਚਾਰੇ ਪਾਸੇ ਤੁਸੀਂ ਨਿਗਾਹ ਘੁਮਾ ਕੇ ਦੇਖ ਲਓ, ਹਰ ਪਾਸੇ ਮੁੰਡੇ ਹੀ ਮੁੰਡੇ ਤੁਰੇ ਫਿਰਦੇ ਆ, ਕੁੜੀਆਂ ਦੀ ਗਿਣਤੀ ਬਹੁਤ ਘੱਟ ਆ। ਉਹ ਇਸ ਕਰਕੇ ਘੱਟ ਆ ਕਿਉਂਕਿ ਅੱਜ ਤੋਂ ਕਈ ਸਾਲ ਪਹਿਲਾਂ ਇੱਕ ਰਿਵਾਜ ਹੀ ਚੱਲ ਗਿਆ ਸੀਗਾ ਵੀ ਜਦੋਂ ਕੋਈ ਵੀ ਔਰਤ ਜਦੋਂ ਮਾਂ ਬਣਨ ਵਾਲੀ ਹੁੰਦੀ ਸੀ ਤਾਂ ਉਦੋਂ ਪਹਿਲਾਂ ਹੀ ਚੈੱਕ ਕਰਵਾ ਲਿਆ ਜਾਂਦਾ ਸੀ ਉਹਦੇ ਢਿੱਡ ਦੇ ਅੰਦਰ ਹੀ ਵੀ ਮੁੰਡਾ ਜਾਂ ਕੁੜੀ ਆ। ਫਿਰ ਉਹ ਕੁੜੀਆਂ ਜੇ ਹੁੰਦੀਆਂ ਸੀ ਢਿੱਡ ਦੇ ਅੰਦਰ ਤਾਂ ਕੁੜੀਆਂ ਨੂੰ ਉਸੇ ਟਾਈਮ ਹੀ ਮਰਵਾ ਦਿੱਤਾ ਜਾਂਦਾ ਸੀਗਾ ਡਾਕਟਰ ਦੇ ਦੁਆਰਾ। ਪਰ ਬਾਅਦ ਵਿੱਚ ਸਰਕਾਰ ਨੇ ਸਖਤ ਕਦਮ ਚੱਕੇ ਅਤੇ ਇਹ ਚੀਜ਼ਾਂ ਬੰਦ ਹੋ ਗਈਆਂ। ਡਾਕਟਰਾਂ ਦੇ ਉੱਤੇ ਸਖਤ ਕਾਰਵਾਈਆਂ ਹੋਣ ਲੱਗ ਗਈਆਂ ਵੀ ਜੋ ਵੀ ਡਾਕਟਰ ਇਹੋ ਜਿਹਾ ਕੁਛ ਕਰੂਗਾ, ਕੁੜੀ ਦੀ ਸਫਾਈ ਕਰੂਗਾ, ਕੁੜੀ ਨੂੰ ਮਾਰੂਗਾ, ਉਹਨੂੰ ਜੇਲ੍ਹ ਵੀ ਹੋਊਗੀ, ਉਹਨੂੰ ਜੁਰਮਾਨਾ ਵੀ ਹੋਊਗਾ। ਇਸ ਕਰਕੇ ਇਹ ਚੀਜ਼ਾਂ ਹੋਣੀਆਂ ਬੰਦ ਹੋ ਗਈਆਂ। ਮੈਂ ਇਹ ਨਹੀਂ ਕਹਿੰਦਾ ਵੀ ਪੂਰੀ ਤਰ੍ਹਾਂ ਬੰਦ ਹੋ ਗਈਆਂ, ਅੱਜ ਵੀ ਹੁੰਦੀਆਂ ਨੇ, ਪਰ ਬਹੁਤ ਘੱਟ ਗਈਆਂ। ਡਾਕਟਰਾਂ ਨੂੰ ਹੁਣ ਇਸ ਗੱਲ ਦਾ ਡਰ ਪੈ ਗਿਆ ਵੀ ਇੱਕ ਤਾਂ ਸਾਡੇ ਫਿਰ ਲਾਇਸੈਂਸ ਆ ਜਿਹੜੇ ਉਹ ਰੱਦ ਹੋ ਜਾਣਗੇ, ਅਸੀਂ ਜ਼ਿੰਦਗੀ 'ਚ ਕਦੇ ਵੀ ਡਾਕਟਰੀ ਨਹੀਂ ਕਰ ਸਕਾਂਗੇ ਅਤੇ ਸਾਨੂੰ ਜਿਹੜੀ ਜੇਲ੍ਹ ਹੋਊਗੀ ਉਹ ਅੱਡ ਆ, ਜੁਰਮਾਨਾ ਅੱਡ ਹੋਊਗਾ। ਇਸ ਕਰਕੇ ਇਹ ਕੰਮ ਬੰਦ ਹੋ ਗਿਆ। ਤਾਂ ਕਹਿਣ ਦਾ ਮਤਲਬ ਇਹ ਸੀ ਦੋਸਤੋ ਵੀ ਉਹ ਜਿਹੜਾ ਫਰਕ ਉਦੋਂ ਪੈ ਗਿਆ ਸੀਗਾ ਮੁੰਡਿਆਂ ਅਤੇ ਕੁੜੀਆਂ ਦੀ ਜਨਸੰਖਿਆ ਦੇ ਵਿੱਚ, ਉਹ ਹਜੇ ਤੱਕ ਵੀ ਪੂਰਾ ਨਹੀਂ ਹੋਇਆ ਗਾ। ਹਜੇ ਵੀ ਆਪਣੇ ਦੇਸ਼ ਦੇ ਵਿੱਚ ਕੁੜੀਆਂ ਦੀ ਜਨਸੰਖਿਆ ਬਹੁਤ ਘੱਟ ਆ ਅਤੇ ਮੁੰਡਿਆਂ ਦੀ ਬਹੁਤ ਜ਼ਿਆਦਾ ਆ। ਉਦਾਹਰਨ ਦੇ ਤੌਰ 'ਤੇ ਤੁਸੀਂ ਇਹ ਲੈ ਲਓ ਵੀ ਜੇ 1000 ਮੁੰਡੇ ਨੇ ਤਾਂ 1000 ਮੁੰਡੇ ਦੇ ਪਿੱਛੇ ਘੱਟੋ ਘੱਟ 600 ਜਾਂ 700 ਕੁੜੀ ਆ, 300 ਕੁੜੀ ਹਜੇ ਵੀ ਘੱਟ ਆ। ਤੇ ਹੁਣ ਤੁਸੀਂ ਇਹ ਦੇਖੋ ਵੀ ਜਦੋਂ ਕੁੜੀਆਂ ਇੰਨੀਆਂ ਘੱਟ ਨੇ ਤਾਂ ਜਿਹੜੀ ਚੀਜ਼ ਘੱਟ ਹੋਵੇ ਉਹਦੀ ਕੀਮਤ ਤਾਂ ਫਿਰ ਵੱਧ ਜਾਂਦੀ ਹੁੰਦੀ ਆ। ਹੁਣ ਤੁਸੀਂ ਇਹ ਲਾ ਲਓ ਵੀ ਜੇ ਆਪਾਂ ਕੋਈ ਸਬਜ਼ੀ ਖਰੀਦਣ ਜਾਂਦੇ ਹਾਂ ਜਾਂ ਕੋਈ ਹੋਰ ਚੀਜ਼ ਖਰੀਦਣ ਜਾਂਦੇ ਹਾਂ, ਉਦਾਹਰਨ ਦੇ ਤੌਰ 'ਤੇ ਤੁਸੀਂ ਕੁਛ ਵੀ ਲੈ ਲਓ, ਜਿਹੜੀ ਚੀਜ਼ ਘੱਟ ਜੇ ਮਾਰਕੀਟ ਦੇ ਵਿੱਚ, ਬਾਜ਼ਾਰ ਦੇ ਵਿੱਚ, ਉਹਦੀ ਜਿਹੜੀ ਕੀਮਤ ਆ ਉਹ ਵੱਧ ਜਾਂਦੀ ਆ, ਕਿਉਂਕਿ ਉਹ ਪਿੱਛੋਂ ਚੀਜ਼ ਹੋਰ ਆ ਨਹੀਂ ਰਹੀ ਹੁੰਦੀ ਗੀ। ਤੇ ਜਿਹੜੀ ਚੀਜ਼ ਵਾਧੂ ਪਈ ਹੁੰਦੀ ਆ, ਡੇਲੀ ਆਪਣੇ ਅੱਖਾਂ ਸਾਹਮਣੇ ਆਉਂਦੀ ਰਵੇ, ਉਹਦੀ ਬਿਲਕੁਲ ਵੀ ਕੀਮਤ ਨਹੀਂ ਹੁੰਦੀ, ਕਿਉਂਕਿ ਉਹ ਘਰ ਘਰ ਹੀ ਹੁੰਦੀ ਆ, ਉਹਦਾ ਉਨਾ ਰੇਟ ਨਹੀਂ ਹੁੰਦਾ। ਹੁਣ ਜਦੋਂ ਕੁੜੀਆਂ ਇੰਨੀਆਂ ਜ਼ਿਆਦਾ ਘੱਟ ਨੇ ਤੇ ਮੁੰਡੇ ਇੰਨੇ ਜ਼ਿਆਦਾ ਨੇ, ਕੁੜੀਆਂ ਦੀ ਹੁਣ ਜਦੋਂ ਇੰਨੀ ਕਦਰ ਆ ਤਾਂ ਫਿਰ ਕੁੜੀਆਂ ਨੂੰ ਕਿਉਂ ਦਾਜ ਦੇਣਾ ਪੈਂਦਾ ਗਾ? ਕੁੜੀ ਵਾਲਿਆਂ ਦੇ ਮਾਂ ਪਿਓ ਨੂੰ ਵੀ ਇਹ ਗੱਲ ਇੱਕ ਵਾਰੀ ਬੈਠ ਕੇ ਸੋਚਣੀ ਵਿਚਾਰਨੀ ਚਾਹੀਦੀ ਆ ਵੀ ਹੁਣ ਟਾਈਮ ਆ ਗਿਆ ਇਸ ਪ੍ਰਥਾ ਨੂੰ ਬਦਲਣ ਦਾ, ਇਸ ਰੀਤੀ ਰਿਵਾਜ ਨੂੰ ਬਦਲਣ ਦਾ। ਚਲੋ ਮੈਂ ਇਹ ਨਹੀਂ ਕਹਿੰਦਾ ਵੀ ਮੁੰਡੇ ਵਾਲਿਆਂ ਤੋਂ ਦਾਜ ਲਓ, ਕਿਉਂਕਿ ਇਹ ਤਾਂ ਸ਼ਾਇਦ ਕਦੇ ਹੋ ਨਹੀਂ ਸਕਦਾ। ਇਹ ਤਾਂ ਚਲੋ ਆਪਾਂ ਇੱਕ ਕਹਿਣ ਨੂੰ ਇੱਕ ਗੱਲ ਕਹਿਤੀ, ਪਰ ਇਹ ਤਾਂ ਹੋ ਸਕਦਾ ਨਾ ਵੀ ਕੁੜੀ ਵਾਲੇ ਦਾਜ ਨਾ ਦੇਣ। ਹੁਣ ਤੁਸੀਂ ਇਹ ਦੇਖੋ, ਜਦੋਂ ਕੁੜੀ ਮੁੰਡੇ ਦਾ ਵਿਆਹ ਹੁੰਦਾ ਗਾ ਉਦੋਂ ਸ਼ਰਤਾਂ ਕਿਹੋ ਜਿਹੀਆਂ ਅਜੀਬ ਅਜੀਬ ਰੱਖੀਆਂ ਜਾਂਦੀਆਂ ਨੇ। ਮੁੰਡੇ ਵਾਲੇ ਪਹਿਲਾਂ ਹੀ ਕੁਛ ਗੱਲਾਂ ਦੱਸ ਦਿੰਦੇ ਆ, ਸਾਡੇ ਮੁੰਡੇ ਨੂੰ ਇੰਨੇ ਕਿੱਲੇ ਜ਼ਮੀਨ ਆਉਂਦੀ ਆ, ਸਾਡਾ ਮੁੰਡਾ ਐਸ ਨੌਕਰੀ 'ਤੇ ਲੱਗਿਆ ਹੋਇਆ ਗਾ, ਸਾਡਾ ਨੌਕਰੀ ਤੋਂ ਬਿਨਾਂ ਅਤੇ ਜ਼ਮੀਨ ਤੋਂ ਬਿਨਾਂ ਆਹਾ ਇੱਕ ਹੋਰ ਕਾਰੋਬਾਰ ਆ, ਸਾਡੀਆਂ ਮਾਰਕੀਟ ਦੇ ਵਿੱਚ ਦੁਕਾਨਾਂ ਨੇ, ਸਾਡਾ ਫਲਾਨੇ ਥਾਂ 'ਤੇ ਪਲਾਟ ਹੈਗਾ, ਸਾਡੀ ਕਿਸੇ ਰੋਡ ਦੇ ਉੱਤੇ ਜ਼ਮੀਨ ਲੱਗਦੀ ਆ, ਇਸ ਕਰਕੇ ਜੇ ਤੁਸੀਂ ਕੁੜੀ ਸਾਡੇ ਮੁੰਡੇ ਨਾਲ ਵਿਆਹੁਣੀ ਆ ਤਾਂ ਤੁਹਾਨੂੰ ਇੰਨਾ ਦਾਜ ਦੇਣਾ ਪਊਗਾ, ਤੁਹਾਨੂੰ ਫਲਾਨੀ ਤਾਂ ਗੱਡੀ ਦੇਣੀ ਪਊਗੀ, ਜਿਹੜਾ ਕੈਸ਼ ਨਗਦ ਪੈਸਾ ਦੇਣਾ ਪਊਗਾ ਉਹ ਅੱਡ ਆ, ਜਿਹੜਾ ਸਾਡੇ ਮੁੰਡੇ ਨੂੰ ਅਤੇ ਸਾਨੂੰ ਸਿਉਣਾ ਪਾਉਣਾ ਪਊਗਾ ਉਹ ਅੱਡ ਆ। ਯਾਨੀ ਕਿ ਇੱਕ ਤਰ੍ਹਾਂ ਨਾਲ ਦੇਖਿਆ ਜਾਵੇ ਤਾਂ ਉਹ ਆਪਣੇ ਮੁੰਡੇ ਨੂੰ ਵੇਚ ਰਹੇ ਹੁੰਦੇ ਆ, ਉਹਦੀ ਵਿਕਰੀ ਕਰ ਰਹੇ ਹੁੰਦੇ ਆ। ਕਿਉਂਕਿ ਜੇ ਵਿਆਹ ਕਰ ਰਹੇ ਹੋਣ ਫਿਰ ਇੰਨੀਆਂ ਸ਼ਰਤਾਂ ਥੋੜ੍ਹੀ ਰੱਖੀਆਂ ਜਾਂਦੀਆਂ ਨੇ, ਫਿਰ ਇੰਨਾ ਕੁਛ ਥੋੜ੍ਹੀ ਕਿਹਾ ਜਾਂਦਾ ਗਾ ਵੀ ਸਾਨੂੰ ਸਾਡੇ ਮੁੰਡੇ ਨੂੰ ਆਹ ਚੀਜ਼ ਆਉਂਦੀ ਆ, ਸਾਡੇ ਮੁੰਡੇ ਦੇ ਨਾਮ ਆਹ ਚੀਜ਼ ਆ। ਇਹ ਤਾਂ ਇੱਕ ਕਿਸੇ ਚੀਜ਼ ਨੂੰ ਵੇਚਣ ਵਾਲੀ ਗੱਲ ਹੋ ਗਈ। ਜਿਵੇਂ ਉਦਾਹਰਨ ਦੇ ਤੌਰ 'ਤੇ ਤੁਸੀਂ ਇਹ ਲਾ ਲਓ, ਜਦੋਂ ਆਪਾਂ ਕਿਸੇ ਪਸ਼ੂ ਨੂੰ ਵੇਚਦੇ ਹਾਂ, ਜਦੋਂ ਆਪਾਂ ਕਿਸੇ ਗਾਂ ਜਾਂ ਮੈਂਸ ਨੂੰ ਵੇਚਦੇ ਹਾਂ, ਉਦੋਂ ਆਪਾਂ ਉਹਦੀ ਕੀ ਕੀ ਖਾਸੀਅਤ ਦੱਸਦੇ ਹੁੰਦੇ ਹਾਂ? ਉਦੋਂ ਆਪਾਂ ਉਹਦੀ ਇਹ ਖਾਸੀਅਤ ਦੱਸਦੇ ਹੁੰਦੇ ਹਾਂ ਵੀ ਜਿਹੜੀ ਸਾਡੀ ਗਾਂ ਜਾਂ ਮੈਂਸ ਆ, ਇਹ 10 ਕਿੱਲੋ ਦੁੱਧ ਦਿੰਦੀ ਆ, ਠੀਕ ਹੈ, ਇਹ ਹਰ ਵਾਰੀ ਵਧੀਆ ਗੱਭਣ ਠਹਿਰ ਜਾਂਦੀ ਆ, ਜਦੋਂ ਵੀ ਇਹਦੇ ਟੀਕਾ ਭਰਾ ਦਿਓ ਉਦੋਂ ਹੀ ਇਹ ਰਹਿ ਜਾਂਦੀ ਆ, ਇਹਦੇ ਜਿਹੜੀ ਦੁੱਧ ਦੀ ਫੈਂਟ ਆ ਉਹ ਬਹੁਤ ਵਧੀਆ ਆਉਂਦੀ ਆ, ਇਹ ਬਿਲਕੁਲ ਵੀ ਮਾਰਦੀ ਨਹੀਂ ਹੈਗੀ, ਬਿਲਕੁਲ ਸ਼ਰੀਫ ਆ, ਭਾਵੇਂ ਬੰਦਾ ਚੋ ਲੇ, ਬੁੜੀ ਚੋ ਲੇ, ਨਿੱਕਾ ਜਵਾਕ ਧਾਰ ਕੱਢ ਲੇ ਤਾਂ ਵੀ ਇਹ ਕੁਛ ਨਹੀਂ ਕਹਿੰਦੀ ਗੀ। ਇਹ ਨਹੀਂ ਹੈਗੀ ਵੀ ਦੁੱਧ ਲੈ ਕੇ ਭੱਜ ਜੂਗੀ, ਜਿੰਨਾ ਦੁੱਧ ਹੈਗਾ ਸਾਰਾ ਕਢਵਾ ਲੈਂਦੀ ਆ, ਪੂਰਾ ਮਤਲਬ 8-9 ਮਹੀਨੇ ਦੁੱਧ ਦੇਊਗੀ। ਇਹ ਵੀ ਨਹੀਂ ਹੈਗਾ ਵੀ 2-3 ਮਹੀਨੇ ਦੁੱਧ ਦੇ ਕੇ ਉਸ ਤੋਂ ਬਾਅਦ ਤੁਹਾਡੇ ਲੱਤਾਂ ਮਾਰਨ ਲੱਗ ਜੇ। ਜਿਵੇਂ ਆਪਾਂ ਇਸ ਤਰ੍ਹਾਂ ਗੱਲਾਂ ਦੱਸਦੇ ਹੁੰਦੇ ਆ ਨਾ ਪਸ਼ੂ ਨੂੰ ਵੇਚਣ ਵੇਲੇ, ਉਵੇਂ ਮੁੰਡੇ ਵਾਲੇ ਮੁੰਡੇ ਦੀਆਂ ਖਾਸੀਅਤਾਂ ਦੱਸਣ ਲੱਗ ਜਾਂਦੇ ਆ ਵੀ ਸਾਡੇ ਮੁੰਡੇ ਨੂੰ ਆਹ ਚੀਜ਼ ਆਉਂਦੀ ਆ, ਇਹਦੇ ਨਾਮ ਆਹ ਚੀਜ਼ ਆ, ਇੰਨੀ ਜਾਇਦਾਦ ਆ, ਆਹ ਨੌਕਰੀ ਆ। ਇਹ ਤਾਂ ਫਿਰ ਇੱਕ ਤਰ੍ਹਾਂ ਦਾ ਕਾਰੋਬਾਰ ਹੋ ਗਿਆ ਨਾ, ਇਹ ਤਾਂ ਇੱਕ ਤਰ੍ਹਾਂ ਦਾ ਵਪਾਰ ਹੋ ਗਿਆ, ਰਿਸ਼ਤੇ ਵਾਲੀ ਤਾਂ ਕੋਈ ਗੱਲ ਹੀ ਨਹੀਂ ਰਹਿ ਗਈ।
ਉਹ ਮੁੰਡਾ ਕੁੜੀ ਜਿਹਨੇ ਅੱਗੇ ਚੱਲ ਕੇ ਇੱਕ ਦੂਜੇ ਦਾ ਸਾਥ ਦੇਣਾ ਸੀਗਾ, ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਨਾਲ ਖੜ੍ਹਨਾ ਸੀਗਾ, ਉਹਨਾਂ ਵਿੱਚ ਫਿਰ ਰਿਸ਼ਤਾ ਕੀ ਰਹਿ ਜੂਗਾ? ਕੁੜੀ ਦੇ ਦਿਲ ਵਿੱਚ ਤਾਂ ਹਮੇਸ਼ਾ ਇਹੀ ਗੱਲ ਚੁੱਭਦੀ ਰਹੂਗੀ ਵੀ ਇਸ ਮੁੰਡੇ ਨੇ, ਇਸ ਬੰਦੇ ਨੇ ਮੇਰੇ ਮਾਂ ਪਿਓ ਕੋਲੋਂ ਇੰਨਾ ਦਾਜ ਲਿਆ ਗਾ, ਇੰਨਾ ਪੈਸਾ ਲਿਆ ਗਾ, ਮੇਰੇ ਮਾਂ ਪਿਓ ਨੇ ਇੰਨੀ ਖੁਦ ਗਰੀਬੀ ਕੱਟ ਲਈ, ਭੁੱਖ ਤੇਹ ਕੱਟ ਲਈ, ਠੀਕ ਹੈ, ਇੰਨੀ ਆਰਥਿਕ ਤੰਗੀ ਕੱਟ ਲਈ, ਪਰ ਇਸ ਬੰਦੇ ਦਾ ਘਰ ਸਮਾਨ ਨਾਲ ਭਰਤਾ ਮੇਰੇ ਪਿਓ ਨੇ। ਮੇਰਾ ਪਿਓ ਦਿਹਾੜੀਆਂ 'ਤੇ ਜਾਂਦਾ ਰਿਹਾ, ਭੁੱਖਾ ਤਿਹਾਇਆ ਰਿਹਾ, ਪਰ ਇਹਨਾਂ ਨੇ ਜੋ ਵੀ ਮੰਗਿਆ ਉਹ ਲਿਆ ਕੇ ਇਹਨਾਂ ਨੂੰ ਦਿੱਤਾ। ਜੇ ਮੋਟਰਸਾਈਕਲ ਮੰਗਿਆ ਤਾਂ ਉਹ ਦਿੱਤਾ, ਗੱਡੀ ਮੰਗੀ ਗੱਡੀ ਦਿੱਤੀ, ਸੋਫਾ ਸੈੱਟ ਦਿੱਤਾ, ਬੈੱਡ ਦਿੱਤੇ, ਏਸੀ, ਕੂਲਰ, ਫਰਿੱਜ ਸਭ ਕੁਝ ਦਿੱਤਾ। ਇੱਥੋਂ ਤੱਕ ਕਿ ਉਹ ਚੀਜ਼ਾਂ ਵੀ ਦਿੱਤੀਆਂ ਜਿਹੜੀਆਂ ਇਹਨਾਂ ਦੇ ਘਰੇ ਪਹਿਲਾਂ ਹੀ ਪਈਆਂ ਸੀਗੀਆਂ, ਜਿਹੜੀਆਂ ਚੀਜ਼ਾਂ ਦਿੱਤੇ ਬਿਨਾਂ ਸਰ ਵੀ ਸਕਦਾ ਸੀ, ਉਹ ਚੀਜ਼ਾਂ ਵੀ ਮੇਰੇ ਪਿਓ ਨੇ ਇਹਨਾਂ ਨੂੰ ਦਿੱਤੀਆਂ। ਫਿਰ ਉਹ ਕੁੜੀ ਦਾ ਉਸ ਮੁੰਡੇ ਦੇ ਨਾਲ ਅੱਗੇ ਚੱਲ ਕੇ ਮਨ ਕਿਵੇਂ ਮਿਲੂਗਾ, ਉਹਨਾਂ ਦੀ ਸੋਚ ਕਿਵੇਂ ਮਿਲੂਗੀ? ਜਦੋਂ ਇੱਕ ਕੁੜੀ ਦੇ ਮਾਂ ਪਿਓ ਇੰਨੇ ਤੰਗ ਹੋ ਕੇ ਦਾਜ ਦਿੰਦੇ ਆ ਤਾਂ ਫਿਰ ਕੁੜੀ ਦੇ ਵੀ ਦਿਲ ਵਿੱਚ ਉਹ ਗੱਲ ਤਾਂ ਦੋਸਤੋ ਰੜਕਦੀ ਰਹਿੰਦੀ ਆ ਨਾ ਵੀ ਇਸ ਪਰਿਵਾਰ ਨੇ ਮੇਰੇ ਪਰਿਵਾਰ ਨੂੰ ਬਿਲਕੁਲ ਸੂਲੀ 'ਤੇ ਟੰਗਤਾ ਦਾਜ ਦੇ ਲਈ। ਫਿਰ ਉਹ ਕਿਵੇਂ ਜਾ ਕੇ ਆਪਣੇ ਸੱਸ ਸਹੁਰੇ ਦੀ ਇੱਜ਼ਤ ਕਰ ਲੂਗੀ, ਉਹ ਕਿਵੇਂ ਆਪਣੇ ਘਰ ਵਾਲੇ ਦੀ ਇੱਜ਼ਤ ਕਰ ਲੂਗੀ, ਕਿਵੇਂ ਅੰਦਰੋਂ ਉਹਦਾ ਉਹਦੇ ਨਾਲ ਮਨ ਮਿਲੂਗਾ? ਠੀਕ ਆ, ਉੱਤੋਂ ਉੱਤੋਂ ਸੰਬੰਧ ਬਣ ਜਾਣਗੇ, ਸਰੀਰਕ ਸੰਬੰਧ ਵੀ ਬਣ ਜਾਣਗੇ, ਜਵਾਕ ਵੀ ਹੋ ਜਾਣਗੇ, ਪਰ ਉਹ ਜਿਹੜੀ ਇੱਕ ਗੱਲ ਆ ਨਾ, ਉਹ ਜਿਹੜੀ ਇੱਕ ਠੇਸ ਆ, ਉਹ ਉਹਦੇ ਦਿਲ 'ਚ ਹਮੇਸ਼ਾ ਹੀ ਪਹੁੰਚਦੀ ਰਹੂਗੀ। ਅਤੇ ਇਹ ਸੱਚਾਈ ਆ ਦੋਸਤੋ, ਕੁੜੀਆਂ ਬਸ ਇੱਕ ਚੁੱਪ ਕਰ ਜਾਂਦੀਆਂ ਨੇ ਵੀ ਹੁਣ ਜਿਹੜੇ ਸਾਡੇ ਮਾਂ ਪਿਓ ਨੇ ਵੀ ਜਿਹਦੇ ਹੱਥ 'ਚ ਸਾਡਾ ਹੱਥ ਫੜਾਤਾ, ਬਸ ਹੁਣ ਉਹੀ ਗਾਹਾਂ ਸਾਡਾ ਬਾਲੀ ਵਾਰਸ ਆ, ਕਿਉਂਕਿ ਰੋਜ਼-ਰੋਜ਼ ਤਾਂ ਵਿਆਹ ਵੀ ਨਹੀਂ ਹੁੰਦੇਗੇ, ਸਮਾਜ ਦਾ ਵੀ ਖਿਆਲ ਰੱਖਣਾ ਪੈਂਦਾ ਗਾ, ਰਿਸ਼ਤੇਦਾਰਾਂ ਦੀ ਇੱਜ਼ਤ ਦਾ ਸਵਾਲ ਹੁੰਦਾ ਗਾ, ਗਲੀ ਗਵਾਂਢ ਦੇ ਵਿੱਚ ਵੀ ਮੂੰਹ ਦਿਖਾਉਣਾ ਹੁੰਦਾ ਗਾ। ਇਸ ਕਰਕੇ ਕੁੜੀਆਂ ਚੁੱਪ ਕਰ ਜਾਂਦੀਆਂ ਨੇ। ਪਰ ਇਹ ਗੱਲ ਉਹਨਾਂ ਕੁੜੀਆਂ ਦੇ ਦਿਲਾਂ 'ਚੋਂ ਕਦੇ ਵੀ ਨਿਕਲਦੀ ਨਹੀਂ ਗੀ ਵੀ ਇਸ ਪਰਿਵਾਰ ਨੇ ਦਾਜ ਵਾਸਤੇ ਸਾਨੂੰ ਕਿੰਨਾ ਤੰਗ ਕੀਤਾ ਸੀਗਾ। ਤੁਸੀਂ ਦੋਸਤੋ ਇੱਕ ਕੰਮ ਕਰਕੇ ਦੇਖਿਓ, ਜਿਹੜੇ ਮੁੰਡੇ ਹੁੰਦੇ ਆ, ਤੁਸੀਂ ਨਾ ਆਪਣੇ ਘਰੋਂ ਬਾਹਰ ਕਿਤੇ 2 ਮਹੀਨੇ ਲਾ ਕੇ ਆ ਕੇ ਦੇਖਿਓ, ਤੁਹਾਨੂੰ ਪਤਾ ਲੱਗ ਜੂਗਾ ਵੀ ਘਰੋਂ ਬਾਹਰ ਰਹਿਣਾ ਕਿੰਨਾ ਔਖਾ ਹੁੰਦਾ ਗਾ। ਆਪਾਂ ਜੇ 2 ਦਿਨਾਂ ਵਾਸਤੇ ਵੀ ਘਰੋਂ ਬਾਹਰ ਵਗ ਜਾਈਏ ਨਾ ਤਾਂ ਆਪਣਾ ਜੀਅ ਘਬਰਾਉਣ ਲੱਗ ਜਾਂਦਾ ਗਾ, ਬਸ ਆਪਣਾ ਕਿਤੇ ਦਿਲ ਨਹੀਂ ਲੱਗਦਾ, ਐਂ ਕਰਦਾ ਜੀ ਬਸ ਵੀ ਆਪਦੇ ਘਰੇ ਵਗ ਜਾਈਏ, ਆਪਦੇ ਘਰ ਤੋਂ ਬਿਨਾਂ ਕੋਈ ਚੰਗਾ ਨਹੀਂ ਲੱਗਦਾ। ਉੱਥੋਂ ਦਾ ਮਾਹੌਲ ਜਿੱਥੇ ਆਪਾਂ ਜੰਮੇ ਪਲੇ ਹੁੰਦੇ ਹਾਂ, ਉਹਦੇ ਬਿਨਾਂ ਆਪਾਂ ਨੂੰ ਕੁਛ ਵੀ ਚੰਗਾ ਨਹੀਂ ਲੱਗਦਾ। ਰਿਸ਼ਤੇਦਾਰੀ 'ਚ ਵੀ ਆਪਾਂ 1 ਜਾਂ 2 ਦਿਨਾਂ ਤੋਂ ਵੱਧ ਠਹਿਰ ਨਹੀਂ ਸਕਦੇ, ਕਿਉਂਕਿ ਜੀਅ ਲੱਗਣੋਂ ਹਟ ਜਾਂਦਾ ਗਾ। ਪਰ ਹੁਣ ਤੁਸੀਂ ਕੁੜੀਆਂ ਦੀ ਕੁਰਬਾਨੀ ਦੇਖੋ, ਜਿਹੜੀਆਂ ਆਪਦਾ ਘਰ ਹਮੇਸ਼ਾ ਲਈ ਛੱਡ ਕੇ ਆ ਜਾਂਦੀਆਂ ਨੇ, ਜਿੱਥੇ ਖੇਡੀਆਂ ਹੁੰਦੀਆਂ ਨੇ, ਜਿੱਥੇ ਉਹਨਾਂ ਦੀਆਂ ਸਹੇਲੀਆਂ ਹੁੰਦੀਆਂ ਨੇ, ਜਿੱਥੇ ਜੰਮੀਆਂ ਪਲੀਆਂ ਹੁੰਦੀਆਂ ਨੇ, ਜਿਹੜੀਆਂ ਗਲੀਆਂ ਵਿੱਚ ਉਹਨਾਂ ਦੀ ਜਵਾਨੀ, ਉਹਨਾਂ ਦਾ ਬਚਪਨ ਬੀਤਿਆ ਹੁੰਦਾ ਗਾ, ਉਹ ਇੱਕ ਮਿੰਟ 'ਚ ਆਪਣੇ ਕਹੇ 'ਤੇ ਛੱਡ ਕੇ ਆ ਜਾਂਦੀਆਂ ਨੇ ਸਿਰਫ ਆਪਣੇ 'ਤੇ ਭਰੋਸਾ ਕਰਕੇ। ਪਰ ਆਪਾਂ ਉਹਨਾਂ ਨੂੰ ਫੇਰ ਵੀ ਮੁੱਲ ਲੈ ਕੇ ਆਉਂਦੇ ਹਾਂ, ਉਹਨਾਂ ਤੋਂ ਪਹਿਲਾਂ ਪੈਸੇ ਵੀ ਲੈਂਦੇ ਹਾਂ, ਉਹ ਐਡੀ ਵੱਡੀ ਕੁਰਬਾਨੀ ਦਿੰਦੀਆਂ ਨੇ। ਇੱਕ ਸਭ ਤੋਂ ਵੱਡੀ ਗੱਲ ਇਹ ਹੁੰਦੀ ਆ ਕਿਸੇ ਦੀਆਂ ਆਦਤਾਂ ਨੂੰ ਆਪਣੀਆਂ ਆਦਤਾਂ ਬਣਾਉਣਾ। ਹੁਣ ਮੰਨ ਲਓ ਮੈਨੂੰ ਕੋਈ ਚੀਜ਼ ਪਸੰਦ ਨਹੀਂ ਹੈਗੀ, ਮੰਨ ਲਓ ਮੈਨੂੰ ਕੋਈ ਸਬਜ਼ੀ ਪਸੰਦ ਨਹੀਂ, ਤਾਂ ਜਿਹੜੀ ਕੁੜੀ ਨੂੰ ਮੈਂ ਵਿਆਹ ਕੇ ਲਿਆਉਂਗਾ ਉਹਨੂੰ ਵੀ ਉਹ ਆਦਤ ਬਣਾਉਣੀ ਪਊਗੀ ਵੀ ਹੁਣ ਇਹ ਸਬਜ਼ੀ ਤੂੰ ਵੀ ਪਸੰਦ ਨਹੀਂ ਕਰਨੀ, ਕਿਉਂਕਿ ਜਦੋਂ ਮੈਂ ਨਹੀਂ ਇਹ ਸਬਜ਼ੀ ਖਾਂਦਾ ਫਿਰ ਇਸ ਘਰੇ ਇਹ ਸਬਜ਼ੀ ਨਹੀਂ ਬਣੂਗੀ ਅੱਜ ਤੋਂ ਬਾਅਦ।
ਜੇ ਉਹ ਸਬਜ਼ੀ ਉਸੇ ਕੁੜੀ ਨੂੰ ਪਸੰਦ ਹੋਈ ਤਾਂ ਵਿਚਾਰੀ ਉਹ ਵੀ ਨਹੀਂ ਬਣਾ ਸਕਦੀ, ਕਿਉਂਕਿ ਜੇ ਉਹ ਬਣਾਊਗੀ ਤਾਂ ਫਿਰ ਸਾਰਿਆਂ ਨੂੰ ਖਾਣੀ ਪਊਗੀ ਤੇ ਉਹ ਮੁੰਡੇ ਨੂੰ ਪਸੰਦ ਨਹੀਂ ਹੋਣੀ। ਇਸ ਕਰਕੇ ਜੋ ਸ਼ੌਂਕ ਮੁੰਡੇ ਦੇ ਹੁੰਦੇ ਆ, ਉਹੀ ਫਿਰ ਕੁੜੀ ਨੂੰ ਬਣਾਉਣੇ ਪੈਂਦੇ ਆ। ਜੋ ਆਦਤਾਂ, ਜਿਹੋ ਜਿਹਾ ਸੁਭਾਅ, ਜਿਹੋ ਜਿਹਾ ਗੁੱਸਾ ਮੁੰਡੇ ਨੂੰ ਆਉਂਦਾ, ਉਹੋ ਜਿਹਾ ਸਾਰਾ ਕੁਝ ਕੁੜੀ ਨੂੰ ਬਰਦਾਸ਼ਤ ਕਰਨਾ ਸਿੱਖਣਾ ਪੈਂਦਾ ਗਾ। ਤੇ ਐਡੀ ਕੁਰਬਾਨੀ ਕੋਈ ਦੁਨੀਆ 'ਚ ਦੇ ਸਕਦਾ ਗਾ ਕਿਸੇ ਲਈ? ਕੋਈ ਕਿਸੇ ਤੋਂ ਓਏ ਨਹੀਂ ਅਖਵਾਉਂਦਾ ਅੱਜ ਦੇ ਟਾਈਮ 'ਚ। ਅੱਜ ਦੇ ਟਾਈਮ 'ਚ ਲਾ ਲਓ, ਚਾਹੇ ਪਿਛਲੇ ਟਾਈਮਾਂ 'ਚ ਲਾ ਲਓ, ਕੋਈ ਕਿਸੇ ਦੀ ਗੱਲ ਨੂੰ ਸਹਿਣ ਨਹੀਂ ਕਰਦਾ ਹੁੰਦਾ ਗਾ। ਪਰ ਇੱਕ ਕੁੜੀ ਹੁੰਦੀ ਆ ਜੋ ਸਾਰਾ ਕੁਝ ਸਹਿਣ ਕਰਦੀ ਆ। ਸੱਸ ਸਹੁਰੇ ਦਾ ਸੁਭਾਅ ਕਈ ਵਾਰੀ ਬਿਲਕੁਲ ਵੱਖਰਾ ਹੁੰਦਾ ਗਾ, ਉਹਨਾਂ ਨੂੰ ਆਪਣਾ ਮਾਂ ਪਿਓ ਮੰਨ ਲੈਂਦੀ ਆ, ਮਾਂ ਮਾਂ ਕਰਦੀ ਰਹਿੰਦੀ ਆ ਸਾਰਾ ਦਿਨ, ਡੈਡੀ ਜੀ ਡੈਡੀ ਜੀ ਕਰਦੀ ਰਹਿੰਦੀ ਆ। ਕਈ ਵਾਰੀ ਸੱਸ ਨਾਲ ਮੱਤ ਨਹੀਂ ਮਿਲਦੀ, ਪਰ ਫੇਰ ਵੀ ਚੁੱਪ ਕਰ ਜਾਂਦੀ ਆ। ਚਲੋ ਮੈਂ ਇਹ ਨਹੀਂ ਕਹਿੰਦਾ ਵੀ ਸਾਰੀਆਂ ਨੂੰਹਾਂ ਹੀ ਚੰਗੀਆਂ ਹੁੰਦੀਆਂ ਨੇ, ਵੀ ਸਾਰੀਆਂ ਹੀ ਚੁੱਪ ਕਰ ਜਾਂਦੀਆਂ ਨੇ, ਪਰ ਅੱਜ ਆਪਾਂ ਸਿਰਫ ਉਹਨਾਂ ਚੰਗੀਆਂ ਕੁੜੀਆਂ ਦੀ ਗੱਲ ਕਰ ਰਹੇ ਹਾਂ ਜਿਨ੍ਹਾਂ ਨਾਲ ਸੱਚੀਓ ਧੱਕਾ ਹੋਇਆ ਹੁੰਦਾ ਗਾ। ਉਹ ਦੇਖੋ ਸੱਸ ਸਹੁਰੇ ਦੀ ਕਿੰਨੀ ਇੱਜ਼ਤ ਕਰਦੀਆਂ ਨੇ, ਮੰਜੇ 'ਤੇ ਬੈਠੀ ਨੂੰ ਰੋਟੀ ਪਾਣੀ ਫੜਾਉਂਦੀਆਂ ਨੇ, ਹੋਰ ਕਿੰਨਾ ਉਹਨਾਂ ਨੂੰ ਕਿੰਨੀਆਂ ਚੀਜ਼ਾਂ ਦਾ ਤਿਆਗ ਕਰਨਾ ਪੈਂਦਾ ਗਾ। ਪਰ ਫੇਰ ਵੀ ਆਪਾਂ ਯਾਰ ਦੇਖੋ ਦੋਸਤੋ, ਕਿੰਨਾ ਉਹਨਾਂ ਤੋਂ ਪੈਸਾ ਲੈਂਦੇ ਹਾਂ। ਇਹ ਗੱਲ ਕੋਈ ਚੰਗੀ ਹੁੰਦੀ ਆ? ਨਾਲੇ ਤੁਸੀਂ ਇੱਕ ਗੱਲ ਹੋਰ ਦੇਖੋ, ਜਦੋਂ ਤੁਸੀਂ ਆਪ ਹੀ ਕੁੜੀ ਵਾਲਿਆਂ ਨੂੰ ਦੱਸ ਰਹੇ ਹੋ ਵੀ ਸਾਡੀ ਫਲਾਨੇ ਰੋਡ 'ਤੇ ਜ਼ਮੀਨ ਆ, ਸਾਡਾ ਐਡਾ ਕਾਰੋਬਾਰ ਆ, ਸਾਡਾ ਮੁੰਡਾ ਐਡੀ ਤਕੜੀ ਨੌਕਰੀ 'ਤੇ ਆ, ਫਿਰ ਯਾਰ ਤੁਹਾਨੂੰ ਕੀ ਲੋੜ ਆ ਕੁੜੀ ਵਾਲਿਆਂ ਤੋਂ ਦਾਜ ਲੈਣ ਦੀ? ਜਦੋਂ ਤੁਸੀਂ ਆਪਣੇ ਘਰੇ ਐਡੇ ਹੀ ਤਕੜੇ ਹੋ, ਜਦੋਂ ਰੱਬ ਦਾ ਦਿੱਤਾ ਤੁਹਾਡੇ ਕੋਲੇ ਸਭ ਕੁਛ ਆ, ਫਿਰ ਕੁੜੀ ਵਾਲਿਆਂ ਨੂੰ ਤੁਸੀਂ ਕਿਉਂ ਫਾਹੇ ਟੰਗਦੇ ਹੋ ਯਾਰ? ਫਿਰ ਕਿਉਂ ਤੁਸੀਂ ਕੁੜੀ ਵਾਲਿਆਂ ਦੇ ਮਾਂ ਪਿਓ ਤੋਂ ਇੰਨੀ ਜ਼ਿਆਦਾ ਮਿਹਨਤ ਕਰਵਾਉਂਦੇ ਹੋ ਵੀ ਤੁਹਾਡੇ ਮੁੰਡੇ ਖਾਤਰ ਦਾਜ ਜੋੜਦੇ ਜੋੜਦੇ ਉਹਨਾਂ ਦੀ ਸਾਰੀ ਉਮਰ ਹੀ ਲੰਘ ਜੇ, ਉਹਨਾਂ ਦੇ ਆਪਣੇ ਸ਼ੌਂਕ ਮਾਰੇ ਜਾਣ, ਉਹਨਾਂ ਦੇ ਆਪਣੇ ਚਾਅ ਮਾਰੇ ਜਾਣ? ਕਿਉਂਕਿ ਜਦੋਂ ਹੀ ਇੱਕ ਧੀ ਜੰਮ ਪੈਂਦੀ ਆ, ਉਸੇ ਦਿਨ ਤੋਂ ਉਹਨਾਂ ਦੀ ਚਿੰਤਾ ਸ਼ੁਰੂ ਹੋ ਜਾਂਦੀ ਆ। ਉਹ ਉਸੇ ਦਿਨ ਤੋਂ ਹੀ ਇੱਕ ਟਾਈਮ ਦੀ ਰੋਟੀ ਖਾ ਕੇ ਪੈਣਾ ਸ਼ੁਰੂ ਕਰ ਦਿੰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਗਾ ਵੀ ਸਾਡੀ ਧੀ ਨੇ ਹੁਣ 2 ਦਿਨਾਂ ਨੂੰ ਵੱਡੀ ਵੀ ਹੋਣਾ ਗਾ, ਇਹਨੇ ਜਵਾਨ ਵੀ ਹੋਣਾ ਗਾ, ਇਹਦਾ ਅਸੀਂ ਵਿਆਹ ਵੀ ਕਰਨਾ ਗਾ, ਇਹਦਾ ਦਾਜ ਵੀ ਦੇਣਾ ਗਾ। ਉਹ ਉਸੇ ਦਿਨ ਤੋਂ ਹੀ ਡੱਕਾ ਡੱਕਾ ਕਰਕੇ ਉਹਦਾ ਦਾਜ ਜੋੜਨ ਲੱਗ ਜਾਂਦੇ ਆ। ਮਾਂ ਵਿਚਾਰੀ ਅੱਡ ਉਹਦਾ ਸਮਾਨ ਇਕੱਠਾ ਕਰਨ 'ਤੇ ਲੱਗ ਜਾਂਦੀ ਆ ਆਪਣੇ ਸ਼ੌਂਕ ਮਾਰ ਕੇ। ਹਾਲਾਂਕਿ ਉਹਦੇ ਖੁਦ ਦੇ ਵੀ ਕੁਛ ਚਾਅ ਹੁੰਦੇ ਆ ਜਦੋਂ ਉਹ ਵੀ ਨਵੀਂ ਵਿਆਹੀ ਆਈ ਹੁੰਦੀ ਆ, ਪਰ ਉਹ ਸਾਰੇ ਆਪਦੇ ਸ਼ੌਂਕ, ਸਾਰੇ ਚਾਅ ਮਾਰ ਲੈਂਦੀ ਆ। ਪਿਓ ਵੀ ਜਵਾਨੀ 'ਚ ਹੁੰਦਾ, ਪਿਓ ਦੇ ਵੀ ਬਹੁਤ ਅੰਦਰੋਂ ਵਾਲ ਉੱਠਦੇ ਆ ਵੀ ਮੈਂ ਵੀ ਆਹ ਚੀਜ਼ ਪਾ ਕੇ ਦੇਖ ਲਾਂ, ਆਹ ਚੀਜ਼ ਖਾ ਕੇ ਦੇਖ ਲਾਂ, ਉਹ ਚੀਜ਼ ਹੰਢਾ ਕੇ ਦੇਖ ਲਾਂ। ਪਰ ਜਦੋਂ ਇੱਕ ਧੀ ਜਨਮ ਲੈ ਲੈਂਦੀ ਆ ਤਾਂ ਉਹ ਬਿਲਕੁਲ ਚੁੱਪ ਕਰਕੇ ਬਹਿ ਜਾਂਦੇ ਆ ਵੀ ਅੱਜ ਤੋਂ ਬਾਅਦ ਹੁਣ ਜੋ ਵੀ ਅਸੀਂ ਕਰਨਾ ਗਾ, ਉਹ ਸਿਰਫ ਆਪਣੀ ਧੀ ਦੇ ਲਈ ਹੀ ਕਰਨਾ ਗਾ। ਤੇ ਇਹ ਸਭ ਕੁਝ ਹੁੰਦਾ ਗਾ ਇਸ ਦਾਜ ਦੀ ਚੰਦਰੀ ਰਸਮ ਕਰਕੇ। ਤੇ ਇਹ ਤਾਂ ਦੋਸਤੋ ਚਲੋ ਹੁਣ ਇੱਕ ਗੱਲ ਇਹ ਹੋ ਗਈ ਵੀ ਜਿਹੜਾ ਦਾਜ ਸਹਿਮਤੀ ਨਾਲ ਲਿਆ ਜਾਂਦਾ ਗਾ ਤੇ ਸਹਿਮਤੀ ਨਾਲ ਦਿੱਤਾ ਜਾਂਦਾ ਗਾ।
ਹੁਣ ਆਪਾਂ ਗੱਲ ਕਰਦੇ ਹਾਂ ਜਿਹੜਾ ਦਾਜ ਧੱਕੇ ਨਾਲ ਲਿਆ ਜਾਂਦਾ ਗਾ, ਹਿੱਕ ਠੋਕ ਕੇ ਲਿਆ ਜਾਂਦਾ ਗਾ, ਮੂਹਰਲੇ ਬੰਦੇ ਨੂੰ ਮਜਬੂਰ ਕਰਕੇ ਲਿਆ ਜਾਂਦਾ ਗਾ, ਜਿਹਨੂੰ ਅੰਗਰੇਜ਼ੀ ਦੇ ਵਿੱਚ ਬਲੈਕਮੇਲ ਵੀ ਕਹਿ ਦਿੰਦੇ ਆ। ਮੈਂ ਆਪਣੇ ਆਲੇ ਦੁਆਲੇ, ਆਪਣੇ ਸਮਾਜ ਦੇ ਵਿੱਚ ਇਹੋ ਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਦੇਖੀਆਂ ਨੇ, ਜਿੱਥੇ ਮੁੰਡੇ ਵਾਲਿਆਂ ਨੇ ਕੁੜੀ ਵਾਲਿਆਂ ਨਾਲ ਪਹਿਲਾਂ ਦਾਜ ਦੀ ਗੱਲ ਖੋਲ੍ਹ ਰੱਖੀ ਸੀ ਅਤੇ ਕੁੜੀ ਵਾਲਿਆਂ ਨੇ ਕਹਿ ਵੀ ਦਿੱਤਾ ਸੀ ਵੀ ਹਾਂ ਕੋਈ ਗੱਲ ਨਹੀਂ, ਵਿਆਹ ਹੋਣ ਵੇਲੇ ਤੱਕ ਅਸੀਂ ਇੰਨਾ ਦਾਜ ਤੁਹਾਡੇ ਘਰ ਤੱਕ ਪਹੁੰਚਾ ਦਿਆਂਗੇ। ਅਤੇ ਜੇ ਕਈ ਵਾਰੀ ਉਸ ਦਿਨ ਤੱਕ ਉਹਨਾਂ ਤੋਂ ਦਾਜ ਨਾ ਪਹੁੰਚਾਇਆ ਜਾਵੇ, ਉਹਨਾਂ ਦੀ ਗੱਡੀ ਨਾ ਦਿੱਤੀ ਜਾਵੇ, ਮੋਟਰਸਾਈਕਲ ਨਾ ਦਿੱਤਾ ਜਾਵੇ, ਮਹਿੰਗੇ ਮਹਿੰਗੇ ਸੋਫੇ ਸੈੱਟ, ਬੈੱਡ, ਅਲਮਾਰੀ, ਏਸੀ, ਕੂਲਰ, ਫਰਿੱਜ ਵਗੈਰਾ ਨਾ ਦਿੱਤਾ ਜਾਵੇ, ਤਾਂ ਉਹ ਕੀ ਕਰਦੇ ਆ, ਜਦੋਂ ਬਰਾਤ ਆਈ ਹੁੰਦੀ ਆ ਦੋਸਤੋ, ਬਰਾਤ ਹੀ ਪੁੱਠੀ ਮੋੜ ਕੇ ਲੈ ਜਾਂਦੇ ਆ, ਕਿਉਂਕਿ ਉਸ ਵੇਲੇ ਤੱਕ ਵੀ ਉਹਨਾਂ ਨੂੰ ਉਡੀਕ ਹੁੰਦੀ ਆ ਵੀ ਹਜੇ ਤੱਕ ਵੀ ਸਾਡੇ ਘਰੇ ਸਮਾਨ ਨਹੀਂ ਪਹੁੰਚਿਆ। ਉਹ ਕੁੜੀ ਨੂੰ ਤਿਆਰ ਹੋਈ ਹਵਾਈ ਨੂੰ ਵੀ ਛੱਡ ਜਾਂਦੇ ਆ। ਅਤੇ ਇਹ ਸਿਰਫ ਕੋਈ ਇੱਕ ਅੱਧੀ ਘਟਨਾ ਨਹੀਂ ਹੈਗੀ ਦੋਸਤੋ, ਇਹ ਲੱਖਾਂ ਹੀ ਘਟਨਾਵਾਂ ਹੋਈਆਂ ਨੇ ਦੇਸ਼ ਦੇ ਵਿੱਚ ਜਿੱਥੋਂ ਬਰਾਤਾਂ ਵਾਪਸ ਮੁੜੀਆਂ ਨੇ, ਸਿਰਫ ਇਸ ਕਾਰਨ ਕਰਕੇ ਵੀ ਹਜੇ ਤੱਕ ਵੀ ਸਾਡੇ ਘਰੇ ਦਾਜ ਦਾ ਸਮਾਨ ਕਿਉਂ ਨਹੀਂ ਪਹੁੰਚਿਆ। ਹੁਣ ਤੁਸੀਂ ਦੇਖ ਲਓ, ਜਿਹੜੀ ਕੁੜੀ ਇੱਕ ਲਹਿੰਗੇ ਦੇ ਵਿੱਚ ਤਿਆਰ ਹੋਈ ਬੈਠੀ ਸੀਗੀ, ਲਾਵਾਂ ਫੇਰੇ ਉਹਦੇ ਹੋਣੇ ਸੀ, ਜਦੋਂ ਉੱਥੋਂ ਬਰਾਤ ਮੁੜ ਜਾਂਦੀ ਆ, ਫਿਰ ਉਸ ਕੁੜੀ ਦੇ ਦਿਲ 'ਤੇ ਸੋਚੋ ਕੀ ਬੀਤਦੀ ਹੋਊਗੀ, ਜਿਹਨੂੰ ਤਿਆਰ ਹੋਈ ਨੂੰ ਕੋਈ ਛੱਡ ਗਿਆ ਹੋਵੇ, ਜਿਹੜੀ ਘਰੋਂ ਤਾਂ ਐਂ ਮੱਥ ਕੇ ਆਈ ਹੋਵੇ ਵੀ ਹੁਣ ਮੈਂ ਆਪਣੇ ਨਵੇਂ ਘਰੇ ਜਾਣਾ ਗਾ, ਪਰ ਉੱਥੋਂ ਮੁੰਡਾ ਉਹਨੂੰ ਇਹ ਕਹਿ ਕੇ ਤੁਰ ਗਿਆ ਹੋਵੇ ਵੀ ਤੇਰੇ ਮਾਂ ਪਿਓ ਨੇ ਸਾਨੂੰ ਦਾਜ ਨਹੀਂ ਦਿੱਤਾ, ਇਸ ਕਰਕੇ ਹੁਣ ਤੂੰ ਆਪਦੇ ਘਰੇ ਆਰਾਮ ਕਰ। ਫਿਰ ਦੋਸਤੋ ਉਹ ਕੁੜੀ ਇੱਕ ਬਸ ਰੋ ਨਹੀਂ ਸਕਦੀ, ਚੰਘਿਆੜਾ ਨਹੀਂ ਮਾਰ ਸਕਦੀ, ਪਰ ਅੰਦਰੋਂ ਉਸ ਦਾ ਵੱਸ ਕੋਈ ਨਹੀਂ ਚੱਲਦਾ ਗਾ। ਉਦੋਂ ਸਿਰਫ ਉਹ ਇਸੇ ਗੱਲ ਦਾ ਅਫਸੋਸ ਮਨਾਉਂਦੀ ਆ ਵੀ ਕਾਸ਼ ਮੈਂ ਵੀ ਮੁੰਡਾ ਹੁੰਦੀ, ਕਾਸ਼ ਮੈਨੂੰ ਵੀ ਦਾਜ ਨਾ ਦੇਣਾ ਪੈਂਦਾ, ਕਾਸ਼ ਮੈਂ ਕੁੜੀ ਨਾ ਹੁੰਦੀ, ਜਾਂ ਕਾਸ਼ ਮੈਂ ਜੰਮਦੀ ਮਰ ਗਈ ਹੁੰਦੀ ਤਾਂ ਅੱਜ ਮੇਰੇ ਮਾਂ ਪਿਓ ਨੂੰ ਇੰਨੀ ਜ਼ਿੱਲਤ ਦਾ ਸਾਹਮਣਾ ਨਾ ਕਰਨਾ ਪੈਂਦਾ। ਆਹ ਜਿਹੜਾ 100-200 ਬੰਦਾ ਬਰਾਤੀ ਆਇਆ ਖੜ੍ਹਾ ਗਾ, ਜਿਹੜਾ ਰਿਸ਼ਤੇਦਾਰ ਆਇਆ ਖੜ੍ਹਾ ਗਾ, ਜਿਹੜਾ ਸਾਡਾ ਗਲੀ ਗਵਾਂਢ ਆ, ਸਾਡਾ ਪਿੰਡ ਮੈਨੂੰ ਦੇਖ ਰਿਹਾ ਗਾ, ਮੇਰੇ ਮਾਂ ਪਿਓ ਦੀ ਨੀਵੀਂ ਪਾਈ ਹੋਈ ਦੇਖ ਰਿਹਾ ਗਾ, ਇਹ ਸਭ ਕੁਝ ਨਾ ਹੁੰਦਾ ਜੇ ਮੈਂ ਨਾ ਜਨਮ ਲਿਆ ਹੁੰਦਾ, ਕਾਸ਼ ਮੈਂ ਜੰਮਦੀ ਮਰ ਗਈ ਹੁੰਦੀ। ਫਿਰ ਇੱਕ ਧੀ ਦੇ ਮਨ ਦੇ ਵਿੱਚ ਇਹ ਸਾਰੀਆਂ ਗੱਲਾਂ ਆਉਂਦੀਆਂ ਨੇ ਉਸ ਵੇਲੇ। ਅਤੇ ਮੁੰਡੇ ਵਾਲਿਆਂ ਦਾ ਕੀ ਆ, ਗੱਡੀਆਂ ਦਾ ਸੈਲਫ ਮਾਰਦੇ ਆ, ਚਲੋ ਜੀ ਆਪਣੇ ਪਿੰਡ ਪਹੁੰਚ ਜਾਂਦੇ ਆ, ਫਿਰ ਕਿਸੇ ਹੋਰ ਕੁੜੀ ਨਾਲ ਰਿਸ਼ਤੇ ਦੀ ਗੱਲ ਚਲਾ ਲੈਂਦੇ ਆ, ਫਿਰ ਕਿਸੇ ਹੋਰ ਕੁੜੀ ਤੋਂ ਦਾਜ ਮੰਗਦੇ ਆ, ਚਲੋ ਜੀ ਗੱਲ ਆਈ ਗਈ ਹੋ ਜਾਂਦੀ ਆ। ਪਰ ਉਹ ਕੁੜੀ ਜਿਹੜੀ ਨੂੰ ਉਹ ਅੱਧ ਵਿਆਹੀ ਨੂੰ ਛੱਡ ਕੇ ਗਏ ਹੁੰਦੇ ਆ, ਉਸ ਕੁੜੀ ਦਾ ਹਾਲ ਕੋਈ ਨਹੀਂ ਪੁੱਛਦਾ ਜਾ ਕੇ। ਉਸ ਕੁੜੀ ਦੇ ਉੱਤੇ ਇੱਕ ਦਾਗ ਲੱਗ ਜਾਂਦਾ ਗਾ ਸਾਡੇ ਸਮਾਜ ਵੱਲੋਂ ਵੀ ਇਹ ਤਾਂ ਵਿਆਹੀ ਹੋਈ ਛੱਡੀ ਹੋਈ ਆ ਜਾਂ ਅੱਧ ਵਿਆਹੀ ਛੱਡੀ ਹੋਈ ਆ, ਇਹ ਤਾਂ ਜਮਾਂ ਲਾਵਾਂ ਫੇਰੇ ਹੋਣ ਦੇ ਵੇਲੇ ਛੱਡ ਕੇ ਇਹਨੂੰ ਤਾਂ ਤੁਰ ਗਏ ਸੀ, ਜ਼ਰੂਰ ਇਸੇ ਵਿੱਚ ਹੀ ਕੋਈ ਕਮੀ ਹੋਊਗੀ, ਜ਼ਰੂਰ ਇਹਦਾ ਕਿਤੇ ਨਾ ਕਿਤੇ ਕੋਈ ਚੱਕਰ ਚੱਲਦਾ ਹੋਊਗਾ, ਜ਼ਰੂਰ ਇਹਨੇ ਕਿਤੇ ਨਾ ਕਿਤੇ ਕੋਈ ਮੂੰਹ ਕਾਲਾ ਕੀਤਾ ਹੋਊਗਾ, ਤਾਂ ਹੀ ਇਹਨੂੰ ਇਸ ਮੌਕੇ 'ਤੇ ਛੱਡ ਗਏ, ਨਹੀਂ ਐਂ ਕੌਣ ਛੱਡ ਕੇ ਜਾਂਦਾ ਗਾ। ਕਿਉਂਕਿ ਉਸ ਵੇਲੇ ਕੁੜੀ ਦੀਆਂ ਮਜਬੂਰੀਆਂ ਨੂੰ ਕੋਈ ਨਹੀਂ ਸਮਝਦਾ। ਆਪਣਾ ਸਮਾਜ ਤਾਂ ਐਡਾ ਚੰਦਰਾ ਗਾ, ਕੁੜੀ 'ਤੇ ਉਂਗਲ ਚੱਕਣੀ ਬਹੁਤ ਜ਼ਿਆਦਾ ਸੌਖੀ ਆ, ਕੁੜੀ ਦੇ ਕਿਰਦਾਰ ਦੇ ਉੱਤੇ ਉਂਗਲ ਚੱਕਣੀ ਮਿੰਟ 'ਚ ਚੱਕ ਦਿੰਦੇ ਆ ਵੀ ਕੁੜੀ ਦੇ ਵਿੱਚ ਹੀ ਕੋਈ ਕਾਣ ਮੀਣ ਹੋਊਗੀ, ਜਿਹੜੇ ਮੁੰਡੇ ਵਾਲਿਆਂ ਨੂੰ ਮੌਕੇ 'ਤੇ ਇਹਦਾ ਪਤਾ ਲੱਗ ਗਿਆ, ਇਹਦਾ ਸੱਚ ਸਾਹਮਣੇ ਆ ਗਿਆ ਤੇ ਇਹਨੂੰ ਉਹ ਛੱਡ ਕੇ ਤੁਰ ਗਏ। ਇਹ ਕੋਈ ਨਹੀਂ ਕਹਿੰਦਾ ਵੀ ਇਹਨਾਂ ਵਿਚਾਰਿਆਂ ਤੋਂ ਦਾਜ ਨਹੀਂ ਦਿੱਤਾ ਗਿਆ, ਇਹਦਾ ਮਾਂ ਪਿਓ ਗਰੀਬ ਸੀਗਾ ਤਾਂ ਛੱਡ ਕੇ ਤੁਰ ਗਏ। ਨਹੀਂ, ਮੁੰਡੇ ਵਾਲਿਆਂ ਨੂੰ ਕੋਈ ਕੁਛ ਨਹੀਂ ਕਹਿੰਦਾ, ਮੁੰਡਾ ਬਿਲਕੁਲ ਬਸ ਸਹੀ ਠਹਿਰਾਇਆ ਜਾਂਦਾ ਗਾ ਤੇ ਹਮੇਸ਼ਾ ਕੁੜੀ ਦੇ ਵਿੱਚ ਹੀ ਗਲਤੀ ਕੱਢੀ ਜਾਂਦੀ ਆ। ਇਹ ਹੋ ਗਈ ਦੋਸਤੋ ਹੁਣ ਦੂਜੀ ਗੱਲ। ਪਹਿਲੀ ਗੱਲ ਤਾਂ ਇਹ ਸੀ ਵੀ ਜਿੱਥੇ ਸਹਿਮਤੀ ਨਾਲ ਦਾਜ ਲਿਆ ਜਾਂਦਾ ਗਾ ਤੇ ਦਿੱਤਾ ਜਾਂਦਾ ਗਾ। ਦੂਜੀ ਗੱਲ ਇਹ ਹੋ ਗਈ ਵੀ ਜਿੱਥੇ ਦਾਜ ਦੇਣ ਦਾ ਕੋਈ ਕਰਾਰ ਕੀਤਾ ਜਾਂਦਾ ਗਾ ਵੀ ਇੰਨੇ ਦਿਨਾਂ ਤੱਕ ਤੁਹਾਡੇ ਘਰੇ ਦਾਜ ਪਹੁੰਚਾ ਦਿਆਂਗੇ, ਉਹ ਨਹੀਂ ਪਹੁੰਚਾਇਆ ਜਾਂਦਾ। ਹੁਣ ਤੀਜੀ ਗੱਲ ਆ ਗਈ ਦੋਸਤੋ, ਦਾਜ ਦੇ ਕਾਰਨ ਕੁੜੀਆਂ ਦੀ ਜਾਨ ਲੈ ਲੈਣੀ। ਹੁਣ ਤੁਸੀਂ ਮੈਨੂੰ ਦੱਸਣ ਦੀ ਲੋੜ ਨਹੀਂ, ਤੁਸੀਂ ਖੁਦ ਹੀ ਦੇਖੋ, ਤੁਸੀਂ ਕਿੰਨੀਆਂ ਕਹਾਣੀਆਂ ਅੱਜ ਤੱਕ ਸੁਣੀਆਂ ਹੋਣਗੀਆਂ ਵੀ ਕੁੜੀ ਵਾਲਿਆਂ ਤੋਂ ਦਾਜ ਨਹੀਂ ਦਿੱਤਾ ਗਿਆ ਸੀਗਾ, ਇਸ ਕਰਕੇ ਮੁੰਡਿਆਂ ਵਾਲਿਆਂ ਨੇ ਹੌਲੀ ਹੌਲੀ ਕੁੜੀ ਨੂੰ ਦਾਜ ਦੇ ਕਾਰਨ ਮਾਰ ਹੀ ਦਿੱਤਾ। ਇੰਟਰਨੈਟ ਦੇ ਉੱਤੇ ਬਹੁਤ ਸਾਰੀਆਂ ਵੀਡੀਓ ਵਾਇਰਲ ਹੋ ਕੇ ਆਉਂਦੀਆਂ ਨੇ ਵੀ ਫਲਾਨੀ ਕੁੜੀ ਸੁਭਾਅ ਦੀ ਬਹੁਤ ਚੰਗੀ ਸੀਗੀ, ਹਸਮੁਖ ਸੀਗੀ, ਆਪਣੇ ਘਰ ਵਾਲੇ ਦੀ ਵੀ ਬਹੁਤ ਸੇਵਾ ਕਰਦੀ ਸੀ, ਆਪਣੇ ਸੱਸ ਸਹੁਰੇ ਦੀ ਸੇਵਾ ਕਰਦੀ ਸੀ, ਸਾਰੇ ਪਰਿਵਾਰ ਨੂੰ ਜੋੜ ਕੇ ਰੱਖਦੀ ਸੀ, ਪਰ ਕਮੀ ਇੱਕ ਰਹਿ ਗਈ। ਕਮੀ ਇਹ ਰਹਿ ਗਈ ਵੀ ਉਹਦੇ ਮਾਂ ਪਿਓ ਨੇ ਉਹਨੂੰ ਦਾਜ ਦੇ ਕੇ ਨਹੀਂ ਤੋਰਿਆ, ਜਾਂ ਫਿਰ ਘੱਟ ਦਾਜ ਦਿੱਤਾ, ਜਿੰਨਾ ਮੁੰਡੇ ਵਾਲਿਆਂ ਨੇ ਮੂੰਹ ਅੱਡਿਆ ਸੀ ਓਨਾ ਮੂੰਹ ਉਹਨਾਂ ਤੋਂ ਭਰਿਆ ਨਹੀਂ ਗਿਆ। ਇਸ ਕਰਕੇ ਹੌਲੀ ਹੌਲੀ ਉਹ ਮੁੰਡੇ ਵਾਲੇ ਕੁੜੀ ਨੂੰ ਦਾਜ ਵਾਸਤੇ ਤੰਗ ਕਰਨ ਲੱਗ ਗਏ। ਕੁੜੀ ਆਪਣੇ ਘਰੇ ਫੋਨ ਕਰਨ ਲੱਗ ਗਈ ਵੀ ਮੰਮੀ ਡੈਡੀ ਦਾਜ ਦਾ ਇੰਤਜ਼ਾਮ ਕਰੋ, ਇਹ ਰੋਜ਼ ਮੈਨੂੰ ਕੁੱਟਦੇ ਮਾਰਦੇ ਆ, ਮੇਰੇ ਘਰ ਵਾਲਾ ਸ਼ਰਾਬ ਪੀ ਕੇ ਆਉਂਦਾ, ਮੈਨੂੰ ਤਾਨੇ ਮਿਹਣੇ ਦਿੰਦਾ, ਨਾਲੇ ਤਾਂ ਮੈਨੂੰ ਗੰਦੀਆਂ ਗਾਲਾਂ ਦਿੰਦਾ, ਨਾਲੇ ਤੁਹਾਨੂੰ ਗਾਲਾਂ ਦਿੰਦਾ ਗਾ, ਮੈਥੋਂ ਹੁਣ ਇਹ ਸਭ ਕੁਝ ਸਹਿਣ ਨਹੀਂ ਹੁੰਦਾ। ਤਾਂ ਉਦੋਂ ਫਿਰ ਅੱਗੋਂ ਮਾਂ ਪਿਓ ਵੀ ਕਹਿ ਦਿੰਦੇ ਆ ਵੀ ਧੀਏ ਅਸੀਂ ਕਰੀ ਜਾਂਦੇ ਹਾਂ ਤੇਰੇ ਦਾਜ ਦਾ ਪ੍ਰਬੰਧ, ਪਰ ਤੈਨੂੰ ਪਤਾ ਹੀ ਆਪਣੇ ਘਰ ਦੇ ਹਾਲਾਤ ਕਿਹੋ ਜਿਹੇ ਆ, ਕੋਈ ਗੱਲ ਨਹੀਂ ਤੂੰ ਥੋੜ੍ਹੇ ਜਿਹੇ ਦਿਨ ਇੱਥੇ ਹੋਰ ਕੱਟ ਲਾ, ਕੋਈ ਗੱਲ ਨਹੀਂ ਅਸੀਂ ਤੇਰੇ ਦਾਜ ਦਾ ਸਮਾਨ ਭੇਜ ਦਿਆਂਗੇ, ਵੱਡੀ ਗੱਡੀ ਅਸੀਂ ਦੇ ਦਿਆਂਗੇ, ਮੋਟਰਸਾਈਕਲ ਅਸੀਂ ਕੋਈ ਗੱਲ ਨਹੀਂ ਦੇ ਦਿਆਂਗੇ, ਪਰ ਤੂੰ ਇੱਥੇ ਵਾਪਸ ਨਾ ਆਈਂ, ਕਿਉਂਕਿ ਵਾਪਸ ਆ ਕੇ ਬੈਠੇਂਗੀ ਤਾਂ ਬਹੁਤ ਵੱਡੀ ਬਦਨਾਮੀ ਹੋ ਜੂਗੀ। ਪਰ ਇੰਨਾ ਸਬਰ ਦੋਸਤੋ ਫਿਰ ਉਹ ਮੁੰਡੇ ਵਾਲੇ ਨਹੀਂ ਕਰਦੇ, ਉਹ ਹੌਲੀ ਹੌਲੀ ਕੋਈ ਨਾ ਕੋਈ ਤਰੀਕਾ ਅਪਣਾਉਂਦੇ ਆ, ਕੁੜੀ ਦੇ ਰੋਟੀ ਪਾਣੀ ਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਜ਼ਹਿਰ ਮਿਲਾਉਣ ਲੱਗ ਜਾਂਦੇ ਆ, ਜਾਂ ਫਿਰ ਕਿਸੇ ਇੱਕ ਦਿਨ ਹੀ ਇਕੱਠੇ ਹੋ ਕੇ ਰਾਤ ਬਰਾਤੇ ਕੁੜੀ ਨੂੰ ਨੱਪ ਲੈਂਦੇ ਆ, ਉਹਦਾ ਗਲ ਘੋਟ ਦਿੰਦੇ ਆ, ਉਹਨੂੰ ਵੱਢ ਕੇ ਮਾਰ ਦਿੰਦੇ ਆ, ਉਹਨੂੰ ਮਚਾ ਕੇ ਮਾਰ ਦਿੰਦੇ ਆ, ਉਹਨੂੰ ਪਾਣੀ 'ਚ ਡੁਬੋ ਦਿੰਦੇ ਆ। ਯਾਨੀ ਕਿ ਕਿਸੇ ਵੀ ਤਰ੍ਹਾਂ ਦੀ ਵਾਰਦਾਤ ਉਹ ਕਰ ਸਕਦੇ ਆ ਉਸ ਕੁੜੀ ਨੂੰ ਮਾਰਨ ਦੇ ਲਈ, ਆਪਣੇ ਦਾਜ ਦਾ ਬਦਲਾ ਪੂਰਾ ਕਰਨ ਦੇ ਲਈ। ਤੇ ਹੁਣ ਤਾਂ ਚਲੋ ਇੰਟਰਨੈਟ ਆ ਗਿਆ, ਹੁਣ ਤਾਂ ਵੀਡੀਓ ਬਹੁਤ ਸਾਹਮਣੇ ਆਉਣ ਲੱਗ ਗਈਆਂ ਵੀ ਇੱਦਾਂ ਹੋ ਗਿਆ ਕੁੜੀ ਨਾਲ, ਉੱਦਾਂ ਹੋ ਗਿਆ। ਇਹ ਪ੍ਰਥਾ ਦੋਸਤੋ ਸਦੀਆਂ ਤੋਂ ਚੱਲੀ ਆ ਰਹੀ ਹੈ, ਕੁੜੀਆਂ ਦਾਜ ਦਾ ਸ਼ਿਕਾਰ ਬਹੁਤ ਸਦੀਆਂ ਤੋਂ ਹੁੰਦੀਆਂ ਆ ਰਹੀਆਂ ਨੇ। ਹੁਣ ਤਾਂ ਚਲੋ ਇੰਟਰਨੈਟ ਆ ਗਿਆ ਤਾਂ ਪਤਾ ਲੱਗ ਜਾਂਦਾ ਗਾ। ਹੁਣ ਤੱਕ ਜੇ ਆਪਾਂ ਗੱਲ ਕਰੀਏ ਤਾਂ ਲੱਖਾਂ ਕਰੋੜਾਂ ਕੁੜੀਆਂ ਦਾਜ ਦੇ ਕਾਰਨ ਮਾਰੀਆਂ ਗਈਆਂ। ਯੂਪੀ ਬਿਹਾਰ ਵਰਗੇ ਇਲਾਕਿਆਂ 'ਚ ਦਾਜ ਕਾਰਨ ਇੰਨੀਆਂ ਕੁੜੀਆਂ ਮਾਰੀਆਂ ਜਾਂਦੀਆਂ ਨੇ ਵੀ ਤੁਸੀਂ ਸੋਚ ਵੀ ਨਹੀਂ ਸਕਦੇ। ਤੇ ਹੁਣ ਤਾਂ ਆਪਣੇ ਇੱਧਰ ਹਰਿਆਣਾ, ਪੰਜਾਬ, ਰਾਜਸਥਾਨ ਇੱਧਰ ਵੀ ਇਹ ਘਟਨਾਵਾਂ ਬਹੁਤ ਜ਼ਿਆਦਾ ਹੋਣ ਲੱਗ ਗਈਆਂ। ਹੁਣ ਤਾਂ ਇੱਧਰ ਵੀ ਬਹੁਤ ਮੌਤਾਂ ਹੋਣ ਲੱਗ ਗਈਆਂ ਦਾਜ ਨੂੰ ਲੈ ਕੇ। ਤੇ ਹੁਣ ਕਈ ਬੰਦੇ ਇਹ ਗੱਲ ਕਹਿਣਗੇ ਵੀ ਜਦੋਂ ਕੁੜੀ ਦਾਜ ਪਿੱਛੇ ਇੰਨੀ ਤੰਗ ਹੁੰਦੀ ਹੈ ਤਾਂ ਫਿਰ ਉਹਦੀ ਐਡੀ ਵੱਡੀ ਕੀ ਮਜਬੂਰੀ ਹੁੰਦੀ ਹੈ ਉਸ ਘਰੇ ਰਹਿਣ ਦੀ, ਉਹ ਆਪਣੇ ਘਰੇ ਕਿਉਂ ਨਹੀਂ ਆ ਜਾਂਦੀ? ਹੁਣ ਤੁਸੀਂ ਦੋਸਤੋ ਇੱਕ ਗੱਲ ਆਪਣੇ ਦਿਲ ਤੇ ਹੱਥ ਰੱਖ ਕੇ ਆਪਣੇ ਆਪ ਨੂੰ ਪੁੱਛਿਓ, ਮੰਨ ਲਓ ਤੁਹਾਡੀ ਭੈਣ ਆ ਜਾਂ ਤੁਹਾਡੀ ਉਹ ਕੁੜੀ ਆ, ਕਿਉਂਕਿ ਹੋ ਸਕਦਾ ਕੋਈ ਭਰਾ ਮੇਰੀ ਇਸ ਵੀਡੀਓ ਨੂੰ ਸੁਣ ਰਿਹਾ ਹੋਵੇ ਜਾਂ ਕੋਈ ਪਿਓ ਮੇਰੀ ਇਸ ਵੀਡੀਓ ਨੂੰ ਸੁਣ ਰਿਹਾ ਹੋਵੇ। ਹੁਣ ਤੁਸੀਂ ਸੋਚੋ, ਤੁਹਾਡੀ ਭੈਣ ਜਾਂ ਤੁਹਾਡੀ ਕੁੜੀ ਕਿਸੇ ਬੰਦੇ ਨਾਲ 6 ਮਹੀਨੇ, ਸਾਲ, 2 ਸਾਲ, 5 ਸਾਲ ਰਹਿ ਕੇ ਆਈ ਹੋਵੇ, ਉਹਦੇ ਨਾਲ ਸੰਬੰਧ, ਸਰੀਰਕ ਸੰਬੰਧ ਬਣਾ ਕੇ ਆਈ ਹੋਵੇ, ਉਸ ਤੋਂ ਬਾਅਦ ਉਹ ਘਰੇ ਆ ਕੇ ਬਹਿ ਜੇ, ਤਾਂ ਤੁਹਾਨੂੰ ਲੱਗਦਾ ਵੀ ਸਾਰੀ ਜ਼ਿੰਦਗੀ ਦੇ ਵਿੱਚ ਉਹਦਾ ਫਿਰ ਕਦੇ ਦੁਬਾਰੇ ਵਿਆਹ ਹੋ ਜਾਊਗਾ? ਕੀ ਤੁਹਾਨੂੰ ਲੱਗਦਾ ਵੀ ਆਪਣਾ ਜਿਹੜਾ ਸਮਾਜ ਆ, ਆਪਣਾ ਜਿਹੜਾ ਗਲੀ ਗਵਾਂਢ ਆ, ਆਪਣਾ ਜਿਹੜਾ ਪਿੰਡ ਆ, ਜਾਂ ਫਿਰ ਆਪਣਾ ਜਿਹੜਾ ਆਪਾਂ ਸ਼ਹਿਰ ਦੇ ਵਿੱਚ ਰਹਿੰਦੇ ਹੁੰਦੇ ਆ, ਉੱਥੋਂ ਦੇ ਲੋਕ ਉਸ ਕੁੜੀ ਨੂੰ ਜਿਉਣ ਦੇ ਦੇਣਗੇ? ਉਹ ਉਹਨੂੰ ਹਰ ਤਰ੍ਹਾਂ ਦੇ ਤਾਨੇ ਮਿਹਣੇ ਮਾਰਨਗੇ ਵੀ ਮੂੰਹ ਕਾਲਾ ਕਰਾ ਕੇ ਆਈ ਆ, ਕਿਸੇ ਨਾਲ ਪੈ ਕੇ ਆਈ ਆ। ਉਹਦਾ ਦੋਸਤੋ ਕਦੇ ਵੀ ਛੇਤੀ ਛੇਤੀ ਦੁਬਾਰੇ ਵਿਆਹ ਨਹੀਂ ਹੋਊਗਾ। ਮੈਂ ਇਹ ਨਹੀਂ ਕਹਿੰਦਾ ਵੀ ਬਿਲਕੁਲ ਨਹੀਂ ਹੁੰਦਾ, ਬਹੁਤ ਕੁੜੀਆਂ ਦੇ ਹੋ ਵੀ ਜਾਂਦੇ ਆ, ਪਰ ਫਿਰ ਜਦੋਂ ਉਹ ਹੋ ਜਾਂਦੇ ਆ ਨਾ, ਤਾਂ ਉੱਥੇ ਸਾਰੀ ਉਮਰ ਕੁੜੀਆਂ ਨੂੰ ਉਸ ਗੱਲ ਦੇ ਤਾਨੇ ਮਿਹਣੇ ਵੱਜਦੇ ਰਹਿੰਦੇ ਆ। ਕਦੇ ਉਹਦਾ ਸੱਸ ਸਹੁਰਾ ਉਹਨੂੰ ਤਾਨੇ ਮਿਹਣੇ ਮਾਰਦਾ ਗਾ ਵੀ ਇਹ ਤਾਂ ਪਹਿਲਾਂ ਵੀ ਵਿਆਹੀ ਹੋਈ ਸੀ, ਪਹਿਲਾਂ ਵੀ ਛੱਡੀ ਹੋਈ ਸੀ, ਕੀ ਪਤਾ ਇਹਦੀਆਂ ਕਿਹੋ ਜਿਹੀਆਂ ਕਰਤੂਤਾਂ ਸੀ, ਕੀ ਪਤਾ ਇਹਦਾ ਕੋਈ ਪਿਛਲਾ ਆਸ਼ਕ ਹੋਵੇ ਤਾਂ ਇਹਦੇ ਘਰ ਵਾਲੇ ਨੇ ਇਹਨੂੰ ਛੱਡਤਾ, ਕੀ ਪਤਾ ਇਹਨੇ ਕਿੱਥੇ ਮੂੰਹ ਕਾਲਾ ਕਰਵਾਇਆ ਸੀਗਾ, ਕੀ ਪਤਾ ਇਹਨੇ ਕਿੱਥੇ ਖੇਹ ਖਾਧੀ ਸੀ ਤਾਂ ਇਹਦਾ ਤਲਾਕ ਹੋ ਗਿਆ, ਤਾਂ ਇਹਨੂੰ ਕਿਸੇ ਨੇ ਛੱਡਤਾ। ਇਹ ਸਾਰੀਆਂ ਗੱਲਾਂ ਸੋਚ ਕੇ ਦੋਸਤੋ ਜਿਹੜੀ ਇੱਕ ਕੁੜੀ ਹੁੰਦੀ ਆ, ਉਹ ਵਿਚਾਰੀ ਉੱਥੇ ਹੀ ਕੁੱਟਮਾਰ ਖਾਂਦੀ ਰਹਿੰਦੀ ਆ, ਉੱਥੇ ਹੀ ਸਾਰਾ ਕੁਝ ਸਹਿਣ ਕਰਦੀ ਰਹਿੰਦੀ ਆ, ਪਰ ਉਹ ਵਾਪਸ ਆ ਕੇ ਆਪਣੇ ਮਾਂ ਪਿਓ ਕੋਲੇ ਨਹੀਂ ਬਹਿੰਦੀ ਗੀ। ਤੇ ਮਾਂ ਪਿਓ ਵੀ ਉਹਨੂੰ ਇਹੀ ਗੱਲ ਕਹਿੰਦਾ ਗਾ ਵੀ ਧੀਏ ਕੋਈ ਗੱਲ ਨਹੀਂ, ਹੌਲੀ ਹੌਲੀ ਜ਼ਿੰਦਗੀ ਗੁਜ਼ਰ ਜੂਗੀ, ਸਦਾ ਹੀ ਇਹ ਹਾਲਾਤ ਨਹੀਂ ਰਹਿਣੇ, ਇੱਕ ਦਿਨ ਤੇਰਾ ਆਪਦਾ ਧੀ ਪੁੱਤ ਵੀ ਵੱਡਾ ਹੋ ਜੂਗਾ, ਉਦੋਂ ਤੇਰੀ ਘਰ ਵਿੱਚ ਮਾੜੀ ਮੋਟੀ ਚੱਲਣ ਲੱਗ ਜੂਗੀ, ਤੇਰੇ ਸੱਸ ਸਹੁਰਾ ਵੀ ਕਿੰਨਾ ਕੁ ਟਾਈਮ ਆ, ਕੋਈ ਗੱਲ ਨਹੀਂ, ਹੌਲੀ ਹੌਲੀ ਉਹ ਵੀ ਤੈਨੂੰ ਆਪੇ ਸਮਝਣ ਲੱਗ ਜਾਣਗੇ ਜਾਂ ਬੁੜੇ ਹੋ ਜਾਣਗੇ, ਫੇਰ ਤੇਰਾ ਇਹ ਘਰ ਆ ਜਿਹੜਾ ਆਪਣਾ ਹੋ ਜੂਗਾ, ਤੇਰੀ ਇੱਥੇ ਆਪਣੀ ਜਿਹੜੀ ਆ ਗੱਲਬਾਤ ਚੱਲਣ ਲੱਗ ਜੂਗੀ। ਤੂੰ ਹੁਣ ਓਨਾ ਚਿਰ ਇੱਥੇ ਜੋ ਵੀ ਸਹਿਣ ਕਰ ਸਕਦੀ ਆਂ ਕਰ ਲਾ, ਪਰ ਧੀ ਬਣ ਕੇ ਵਾਪਸ ਨਾ ਆਈਂ। ਇਹ ਸਾਰੀਆਂ ਮਜਬੂਰੀਆਂ ਹੁੰਦੀਆਂ ਦੋਸਤੋ ਇੱਕ ਕੁੜੀ ਦੀਆਂ, ਇੱਕ ਜ਼ੁਲਮ ਨੂੰ ਝੱਲਣ ਦੀਆਂ। ਜੀ ਤਾਂ ਉਹਦਾ ਬਹੁਤ ਕਰਦਾ ਹੁੰਦਾ ਗਾ ਵੀ ਸਾਰਾ ਕੁਝ ਛੱਡ ਛਡਾ ਕੇ ਮੈਂ ਆਪਣੇ ਮਾਂ ਪਿਓ ਕੋਲੇ ਆ ਕੇ ਬਹਿ ਜਾਂ, ਕਿਉਂ ਮੈਂ ਰੋਜ਼ ਇੱਕ ਸ਼ਰਾਬੀ ਬੰਦੇ ਤੋਂ ਆਥਣ ਵੇਲੇ ਕੁੱਟ ਖਾਵਾਂ, ਕਿਉਂ ਉਹਦੀਆਂ ਗਾਲਾਂ ਲਵਾਂ, ਕਿਉਂ ਆਪਦੇ ਗੱਲ੍ਹਾਂ ਤੇ ਉਹਦੇ ਥੱਪੜਾਂ ਦੇ ਨਿਸ਼ਾਨ ਬਣਵਾਵਾਂ, ਕਿਉਂ ਆਪਣੇ ਸਰੀਰ ਦੇ ਉੱਤੇ ਉਹਦੇ ਦੁਆਰਾ ਦਿੱਤੇ ਹੋਏ ਜ਼ਖਮਾਂ ਦੇ ਨਿਸ਼ਾਨ ਝੱਲਾਂ। ਜੀ ਤਾਂ ਉਹਦਾ ਵੀ ਬਹੁਤ ਕਰਦਾ ਹੁੰਦਾ, ਪਰ ਇੱਕ ਜਿਹਨੂੰ ਮਜਬੂਰੀ ਕਹਿੰਦੇ ਆ ਨਾ, ਮਜਬੂਰੀ ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਕਿਸੇ ਵੀ ਇਨਸਾਨ ਨੂੰ ਬੇਬਸ ਕਰ ਦਿੰਦੀ ਆ ਕਿਤੇ ਵੀ ਰਹਿਣ ਲਈ। ਤੇ ਇੱਕ ਗੱਲ ਤੁਸੀਂ ਹੋਰ ਦੇਖੋ, ਜੇ ਮੁੰਡੇ ਦਾ ਤਲਾਕ ਹੋ ਗਿਆ, ਮੁੰਡਾ ਤਾਂ ਕਿਤੇ ਨਾ ਕਿਤੇ ਹੋਰ ਵਿਆਹਿਆ ਵੀ ਜਾਊਗਾ, ਮੁੰਡੇ ਦਾ ਕੋਈ ਚੱਕਰ ਨਹੀਂ ਹੈਗਾ, ਪਰ ਜਦੋਂ ਕੁੜੀਆਂ ਦੀ ਇੱਜ਼ਤ ਤੇ ਇੱਕ ਵਾਰੀ ਦਾਗ ਲੱਗ ਜੇ, ਉਹ ਨਹੀਂ ਕਦੇ ਲਹਿੰਦਾ ਹੁੰਦਾ ਗਾ। ਪਰ ਕੁੜੀਆਂ ਇੱਕ ਚਿੱਟੇ ਕੱਪੜੇ ਵਰਗੀਆਂ ਹੁੰਦੀਆਂ ਨੇ, ਜਿਨ੍ਹਾਂ ਉੱਤੇ ਪਾਣੀ ਦਾ ਦਾਗ ਵੀ ਲੱਗ ਜਾਂਦਾ ਹੁੰਦਾ ਗਾ। ਜੇ ਪਾਣੀ ਵੀ ਡੁੱਲ੍ਹ ਜੇ ਨਾ ਚਿੱਟੇ ਕੱਪੜੇ ਤੇ, ਸਿਆਣੇ ਕਹਿੰਦੇ ਆ, ਚਿੱਟੇ ਕੱਪੜੇ ਨੂੰ ਪਾਣੀ ਦਾ ਵੀ ਦਾਗ ਲੱਗ ਜਾਂਦਾ ਹੁੰਦਾ ਗਾ। ਇਹੋ ਜਿਹਾ ਕਿਰਦਾਰ ਹੁੰਦਾ ਕੁੜੀਆਂ ਦਾ, ਇਹੋ ਜਿਹੀ ਇੱਜ਼ਤ ਹੁੰਦੀ ਆ ਕੁੜੀਆਂ ਦੀ। ਜੇ ਇੱਕ ਵਾਰੀ ਕਿਸੇ ਨੇ ਕਹਿ ਤਾ ਨਾ ਵੀ ਇਹ ਤਾਂ ਪਹਿਲਾਂ ਛੱਡੀ ਹੋਈ ਹੈ, ਇਹ ਤਾਂ ਪਹਿਲਾਂ ਵਿਆਹੀ ਹੋਈ ਹੈ, ਇਹਦਾ ਤਾਂ ਤਲਾਕ ਹੋਇਆ ਹੋਇਆ ਗਾ, ਤਾਂ ਫਿਰ ਉਹ ਜਿੱਥੇ ਨਵੇਂ ਘਰ ਜਾਊਗੀ, ਉੱਥੇ ਉਹਦੀ ਉਹ ਪਹਿਲਾਂ ਵਰਗੀ ਗੱਲ ਨਹੀਂ ਬਣਨੀ। ਜਿਵੇਂ ਇੱਕ ਨਵੀਂ ਵਿਆਹੀ ਕੁੜੀ ਜਾਂਦੀ ਹੁੰਦੀ ਆ, ਉਹਨੂੰ ਹਰ ਵੇਲੇ, ਹਰ ਸਮਾਂ, ਹਰ ਘੜੀ ਥੱਲੇ ਲੱਗ ਕੇ ਰਹਿਣਾ ਪਊਗਾ। ਉਹਨੂੰ ਹਰ ਵੇਲੇ ਜਦੋਂ ਰੋਟੀ ਪਾਣੀ ਖਾਊਗੀ, ਕੋਈ ਕੰਮ ਕਰੂਗੀ, ਕੋਈ ਗੱਲਬਾਤ ਕਰੂਗੀ, ਉਹਨੂੰ ਹਰ ਵੇਲੇ ਇਸ ਚੀਜ਼ ਦੇ ਤਾਨੇ ਮਿਹਣੇ ਵੱਜਦੇ ਰਹਿਣਗੇ ਵੀ ਤੂੰ ਤਾਂ ਪਹਿਲਾਂ ਛੱਡੀ ਹੋਈ ਆ, ਤੂੰ ਕੀ ਬੋਲਣ ਨੂੰ ਮਰਦੀ ਆ, ਤੇਰਾ ਤਾਂ ਤਲਾਕ ਹੋਇਆ ਹੋਇਆ ਗਾ, ਤੈਨੂੰ ਤਾਂ ਕਿਸੇ ਨੇ ਸਿੱਟਿਆ ਹੋਇਆ ਗਾ ਪਰੇ ਲਿਜਾ ਕੇ, ਤੂੰ ਕੀ ਗੱਲਾਂ ਕਰਦੀ ਆ, ਤੂੰ ਸਾਡੇ ਪਰਿਵਾਰ ਵਿੱਚ ਰਹਿਣ ਦੇ ਲਾਇਕ ਨਹੀਂ ਸੀ, ਇਹ ਤਾਂ ਚਲੋ ਸਾਡੀ ਕੋਈ ਮਜਬੂਰੀ ਬਣ ਗਈ, ਤੈਨੂੰ ਅਸੀਂ ਦੁਬਾਰੇ ਵਿਆਹੀ ਹੋਈ ਨੂੰ ਵਾਪਸ ਲਿਆਏ, ਐਂ ਕਰ ਲਿਆ, ਵਾਹ ਕਰ ਲਿਆ। ਇਸ ਤਰ੍ਹਾਂ ਦੀਆਂ ਗੱਲਾਂ ਉਹਨੂੰ ਕਰ ਕਰਕੇ ਉਹਦਾ ਮਨ ਦੁਖਾਇਆ ਜਾਂਦਾ ਗਾ। ਪਰ ਉਸ ਕੁੜੀ ਤੇ ਕੀ ਬੀਤਦੀ ਆ, ਇਸ ਗੱਲ ਬਾਰੇ ਕੋਈ ਸੋਚ ਵਿਚਾਰ ਨਹੀਂ ਕਰਦਾ ਗਾ। ਤੇ ਹੁਣ ਦੋਸਤੋ, ਆਪਾਂ ਗੱਲ ਕਰਦੇ ਹਾਂ ਆਪਣੇ ਦੇਸ਼ ਦੇ ਕਾਨੂੰਨ ਬਾਰੇ। ਆਪਣੇ ਦੇਸ਼ ਦੀਆਂ ਕੰਧਾਂ ਤੇ ਤੁਸੀਂ ਕਿਤੇ ਵੀ ਦੇਖ ਲਓ, ਹਿੰਦੀ ਦੇ ਵਿੱਚ, ਗੁਜਰਾਤੀ ਦੇ ਵਿੱਚ, ਪੰਜਾਬੀ ਦੇ ਵਿੱਚ, ਹਰਿਆਣਵੀ ਦੇ ਵਿੱਚ, ਅੰਗਰੇਜ਼ੀ ਦੇ ਵਿੱਚ, ਹਰ ਕਿਤੇ ਲਿਖਿਆ ਪਿਆ ਹੁੰਦਾ ਗਾ, ਬੇਟੀ ਬਚਾਓ, ਬੇਟੀ ਪੜ੍ਹਾਓ। ਚਲੋ ਠੀਕ ਆ, ਬੇਟੀਆਂ ਨੂੰ ਪੜ੍ਹਾ ਵੀ ਰਹੇ ਅੱਜ ਕੱਲ੍ਹ ਲੋਕ, ਚੰਗੀ ਗੱਲ ਆ। ਅੱਜ ਕੱਲ੍ਹ ਲੋਕ ਬੇਟੀਆਂ ਨੂੰ ਬਚਾ ਵੀ ਰਹੇ ਆ, ਇਹ ਵੀ ਚੰਗੀ ਗੱਲ ਆ। ਪਰ ਸਰਕਾਰ ਨੂੰ ਇੰਨਾ ਕੁ ਤਾਂ ਦੇਖਣਾ ਚਾਹੀਦਾ ਵੀ ਜਿਹੜੀ ਇਹ ਦਾਜ ਦੀ ਰਸਮ ਆ, ਘੱਟੋ ਘੱਟ ਇਹ ਤਾਂ ਬੰਦ ਕਰਵਾ ਦੇਣ। ਕਿਉਂ ਕੁੜੀ ਇੱਕ ਮਾਂ ਪਿਓ ਨੂੰ ਬੋਝ ਲੱਗਣ ਲੱਗ ਜਾਂਦੀ ਹੈ ਜਿਸ ਦਿਨ ਤੋਂ ਹੀ ਉਹਦਾ ਜਨਮ ਹੋ ਜਾਂਦਾ ਗਾ? ਕਿਉਂ ਮਾਂ ਪਿਓ ਸੋਚਦੇ ਆ ਵੀ ਇਸ ਦੇ ਨਾਲੋਂ ਤਾਂ ਇਹ ਜੰਮਦੀ ਮਰ ਜਾਂਦੀ, ਕਿਉਂਕਿ ਹੁਣ ਇਹਦਾ ਅਸੀਂ ਦਾਜ ਕਿੱਥੋਂ ਦੇਵਾਂਗੇ? ਇਹ ਸਾਰੀਆਂ ਚੀਜ਼ਾਂ ਆਪਣੇ ਦੇਸ਼ ਦੇ ਕਾਨੂੰਨ ਨੂੰ ਕਿਉਂ ਨਹੀਂ ਨਜ਼ਰ ਆਉਂਦੀਆਂ? ਤੇ ਜਦੋਂ ਕਿਸੇ ਕੁੜੀ ਦੀ ਦਾਜ ਦੇ ਕਾਰਨ ਜਾਨ ਲੈ ਲਈ ਜਾਂਦੀ ਆ, ਤਾਂ ਉਸ ਮੁੰਡੇ ਨੂੰ ਸਿਰਫ 2-4 ਮਹੀਨਿਆਂ ਦੀ ਜੇਲ੍ਹ ਜਾਂ 2-4 ਸਾਲਾਂ ਦੀ ਜੇਲ੍ਹ ਤੋਂ ਬਾਅਦ ਉਹਨੂੰ ਵਾਪਸ ਕਿਉਂ ਰਿਹਾਅ ਕਰ ਦਿੱਤਾ ਜਾਂਦਾ ਗਾ? ਉਹਦੀ ਜ਼ਮਾਨਤ ਕਿਉਂ ਹੋ ਜਾਂਦੀ ਆ? ਕਿਉਂ ਉਸ ਦੀ ਸਜ਼ਾ ਇੰਨੀ ਘੱਟ ਹੁੰਦੀ ਆ? ਇਹ ਆਪਣੇ ਦੇਸ਼ ਦੇ ਵਿੱਚ ਪਤਾ ਨਹੀਂ ਕਦੋਂ ਇਸ ਤਰ੍ਹਾਂ ਦਾ ਸਖਤ ਕਾਨੂੰਨ ਬਣੂਗਾ ਦਾਜ ਦੇ ਖਿਲਾਫ। ਕੋਈ ਇਹੋ ਜਿਹੀ ਧਾਰਾ ਬਣਾਉਣੀ ਚਾਹੀਦੀ ਹੈ ਵੀ ਜੇ ਕਿਸੇ ਨੇ ਦਾਜ ਲਿਆ ਜਾਂ ਦਾਜ ਦੀ ਮੰਗ ਕੀਤੀ, ਤਾਂ ਮੁੰਡੇ ਨੂੰ ਸਖਤ ਤੋਂ ਸਖਤ ਸਜ਼ਾ ਮਿਲੂਗੀ, ਨਾਲੇ ਉਹਦੇ ਪਰਿਵਾਰ ਨੂੰ ਸਖਤ ਸਜ਼ਾ ਮਿਲੂਗੀ। ਜੇ ਇਹ ਕਾਨੂੰਨ ਆਪਣੇ ਦੇਸ਼ ਦੇ ਵਿੱਚ ਲਾਗੂ ਹੋ ਜਾਣ, ਤਾਂ ਕਦੇ ਵੀ ਕੋਈ ਦਾਜ ਦੇ ਪ੍ਰਤੀ ਆ ਜਿਹੜਾ ਕੁੜੀ ਦੀ ਜਾਨ ਨਹੀਂ ਜਾਊਗੀ। ਪਰ ਮੈਨੂੰ ਇਸ ਗੱਲ ਦੀ ਪੂਰੀ ਉਮੀਦ ਹੈ ਵੀ ਆਪਣੇ ਦੇਸ਼ ਦੇ ਵਿੱਚ ਆਉਣ ਵਾਲੀਆਂ ਕਈ ਸਦੀਆਂ ਤੱਕ ਦਾਜ ਦੇ ਖਿਲਾਫ ਕੋਈ ਵੀ ਕਾਨੂੰਨ ਨਹੀਂ ਬਣੂਗਾ, ਕਿਉਂਕਿ ਵੱਡੇ ਲੋਕਾਂ ਨੇ ਕੀ ਲੈਣਾ ਗਾ? ਵੱਡੇ ਲੋਕਾਂ ਕੋਲੇ ਵਾਧੂ ਪੈਸਾ ਹੁੰਦਾ ਗਾ। ਜੇ ਕਿਸੇ ਨੇ ਆਪਣੀ, ਵੱਡੇ ਲੀਡਰ ਨੇ ਆਪਣੀ ਧੀ ਵਿਆਹੁਣੀ ਆ ਜਾਂ ਮੁੰਡਾ ਵਿਆਹੁਣਾ, ਉਹ ਦਾਜ ਦੇ ਵੀ ਸਕਦੇ ਆ ਤੇ ਦਾਜ ਲੈ ਵੀ ਸਕਦੇ ਆ, ਕਿਉਂਕਿ ਉਹਨਾਂ ਕੋਲੇ ਕਰੋੜਾਂ ਰੁਪਈਆ ਹੁੰਦਾ ਗਾ। ਉਹਨਾਂ ਨੂੰ ਕੀ ਪਤਾ ਗਾ ਵੀ ਜਿਹੜਾ ਬੰਦਾ 250-300 ਰੁਪਈਆ ਰੋਜ਼ ਦਾ ਕਮਾਉਂਦਾ ਗਾ, ਉਹ ਦਾਜ ਕਿਵੇਂ ਦੇਊਗਾ? ਇੱਕ ਗੱਲ ਦਾ ਦੋਸਤੋ ਤੁਸੀਂ ਖਿਆਲ ਕਰਕੇ ਦੇਖੋ ਵੀ ਜਿੰਨੇ ਵੀ ਵੱਡੇ ਲੀਡਰ ਹੋਏ ਆ, ਵੱਡੇ ਤੋਂ ਵੱਡਾ ਕੋਈ ਲੀਡਰ ਜਿਹੜਾ ਵੀ ਤੁਹਾਡੀ ਨਿਗਾਹ ਦੇ ਵਿੱਚ ਹੋਊਗਾ, ਕਦੇ ਉਹਨੇ ਦਾਜ ਦੇ ਮੁੱਦੇ ਦੇ ਖਿਲਾਫ ਖੁੱਲ੍ਹ ਕੇ ਗੱਲ ਕੀਤੀ ਆ? ਕਦੇ ਕੋਈ ਭਾਸ਼ਣ ਦੇ ਦੌਰਾਨ ਉਹਨੇ ਇਹ ਗੱਲ ਰੱਖੀ ਆ ਵੀ ਜੋ ਦਾਜ ਦਾ ਮੁੱਦਾ ਆਪਣੇ ਸਮਾਜ ਦੇ ਵਿੱਚ ਚੱਲ ਰਿਹਾ ਗਾ, ਇਹਨੂੰ ਖਤਮ ਕੀਤਾ ਜਾਵੇ? ਉਹ ਗੱਲ ਹੀ ਨਹੀਂ ਕਰਦੇ ਦੋਸਤੋ। ਉਹਨਾਂ ਨੇ ਆਮ ਲੋਕਾਂ ਤੋਂ ਲੈਣਾ ਕੀ ਆ? ਉਹਨਾਂ ਨੇ ਗਰੀਬ ਲੋਕਾਂ ਤੋਂ ਲੈਣਾ ਕੀ ਆ? ਉਹਨਾਂ ਨੂੰ ਕੀ ਮਤਲਬ ਆ ਵੀ ਕਿਹਦਾ ਮਾਂ ਪਿਓ ਕਿੱਥੋਂ ਕਿਵੇਂ ਜੋੜ ਕੇ ਭੁੱਖਾ ਤਿਹਾਇਆ ਰਹਿ ਕੇ ਦਾਜ ਇਕੱਠਾ ਕਰਕੇ ਦਿੰਦਾ ਗਾ। ਉਹਨਾਂ ਨੂੰ ਕੀ ਮਤਲਬ ਆ ਵੀ ਕੁੜੀਆਂ ਦਾਜ ਦੇ ਪਿੱਛੇ ਕਿਵੇਂ ਜਿਉਂਦੀਆਂ ਮਚਾਈਆਂ ਜਾਂਦੀਆਂ ਨੇ, ਉਹਨਾਂ ਨੂੰ ਜ਼ਹਿਰ ਦਿੱਤਾ ਜਾਂਦਾ ਗਾ, ਦਿਨ ਰਾਤ ਉਹਨਾਂ ਨੂੰ ਕੁੱਟਿਆ ਮਾਰਿਆ ਜਾਂਦਾ ਗਾ, ਉਹਨਾਂ ਨੂੰ ਮਾਨਸਿਕ ਤਣਾਅ ਦਾ ਸਾਹਮਣਾ ਕਰਵਾਇਆ ਜਾਂਦਾ ਗਾ। ਉਹਨਾਂ ਨੂੰ ਕੀ ਮਤਲਬ ਆ ਇਹਨਾਂ ਚੀਜ਼ਾਂ ਨਾਲ? ਤੇ ਇਹ ਦੋਸਤੋ ਹੁਣ ਕਿਸੇ ਬਾਹਰਲੇ ਬੰਦੇ ਨੇ ਨਹੀਂ ਬਦਲਾਵ ਲੈ ਕੇ ਆਉਣਾ, ਇਹ ਬਦਲਾਵ ਆਪਾਂ ਖੁਦ ਹੀ ਕਰਨਾ ਗਾ। ਜਿਹੜੇ ਮੁੰਡੇ ਵਾਲੇ ਆ ਉਹਨਾਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ ਯਾਰ ਵੀ ਜਦੋਂ ਤੁਹਾਡੇ ਕੋਲੇ ਰੱਬ ਦਾ ਦਿੱਤਾ ਸਭ ਕੁਝ ਹੁੰਦਾ ਗਾ, ਜੋ ਮੁੰਡੇ ਇਸ ਟਾਈਮ ਮੇਰੀ ਵੀਡੀਓ ਨੂੰ ਸੁਣੀ ਜਾਂਦੇ ਆ ਜਾਂ ਜਿਹੜੇ ਮਾਂ ਪਿਓ ਇਸ ਟਾਈਮ ਇਸ ਵੀਡੀਓ ਨੂੰ ਸੁਣ ਰਹੇ ਆ ਜਾਂ ਦੇਖ ਰਹੇ ਆ, ਉਹ ਇੱਕ ਗੱਲ ਸੋਚ ਕੇ ਦੇਖਣ ਵੀ ਜਦੋਂ ਤੁਹਾਡੇ ਕੋਲੇ ਸਾਰਾ ਕੁਛ ਆ, ਫਿਰ ਤੁਸੀਂ ਕਿਉਂ ਕਿਸੇ ਤੋਂ ਕੁਛ ਲੈਂਦੇ ਹੋ ਯਾਰ? ਕਿਉਂ ਤੁਸੀਂ ਕੁੜੀ ਵਾਲਿਆਂ 'ਤੇ ਇੱਕ ਬੋਝ ਬਣਦੇ ਹੋ? ਤੁਹਾਡੇ ਕੋਲੇ ਪਹਿਲਾਂ ਹੀ ਅੱਗ ਲਾਈ ਨਹੀਂ ਲੱਗਦੀ, ਹਰ ਚੀਜ਼ ਤੁਹਾਡੇ ਘਰੇ ਹੈਗੀ ਆ, ਫਿਰ ਤੁਸੀਂ ਵੱਡੀਆਂ ਵੱਡੀਆਂ ਗੱਡੀਆਂ, ਤੁਸੀਂ ਵੱਡੇ ਮੋਟਰਸਾਈਕਲ, ਤੁਸੀਂ ਅੱਜ ਕੱਲ੍ਹ ਤਾਂ ਚਲੋ ਮਹਿੰਗੇ ਫੋਨਾਂ ਦਾ ਵੀ ਵਿੱਚ ਸਿਸਟਮ ਰੱਖਣ ਲੱਗ ਗਏ ਵੀ ਸਾਨੂੰ ਉਹ ਵੀ ਚਾਹੀਦੇ ਆ। ਹੋਰ ਵੀ ਦਾਜ ਦਾ ਜਿੰਨਾ ਸਮਾਨ ਹੁੰਦਾ ਗਾ, ਸਿਉਣਾ ਸੱਪਾ, ਨਗਦ ਪੈਸੇ, ਉਹ ਚੀਜ਼ਾਂ ਦੀ ਯਾਰ ਮੰਗ ਕਿਉਂ ਰੱਖਦੇ ਹੁੰਦੇ ਹੋ? ਜਿਹੜੀ ਨਵੀਂ ਮੰਡੀਰ ਆ, ਜਿਹੜੇ ਨਵੇਂ ਮੁੰਡੇ ਜਿਨ੍ਹਾਂ ਦੇ ਹਜੇ ਵਿਆਹ ਹੋਣੇ ਨੇ, ਜਿਹੜੇ ਇਸ ਵੀਡੀਓ ਨੂੰ ਸੁਣ ਰਹੇ ਨੇ, ਉਹ ਅੱਜ ਤੋਂ ਹੀ ਯਾਰ ਇਸ ਗੱਲ 'ਤੇ ਅਮਲ ਕਰਨਾ ਸ਼ੁਰੂ ਕਰ ਦਿਓ। ਉਹ ਇੱਕ ਸਹੁੰ ਖਾ ਲਓ ਯਾਰ ਵੀ ਜੋ ਮਰਜ਼ੀ ਹੋ ਜੇ ਪਰ ਮੈਂ ਦਾਜ ਨਹੀਂ ਲੈਣਾ, ਅਸੀਂ ਦਾਜ ਨਹੀਂ ਲੈਣਾ। ਅਸੀਂ ਕੁੜੀ ਨੂੰ ਜਿਵੇਂ ਬਸ ਉਹ ਹੁੰਦਾ ਨਾ, ਜਿਵੇਂ ਕਹਿ ਦਿੰਦੇ ਆ ਵੀ ਚਾਰ ਕੱਪੜਿਆਂ 'ਚ ਹੀ ਵਿਆਹ ਕੇ ਲਿਆਵਾਂਗੇ, ਤੁਸੀਂ ਉਹ ਕੰਮ ਕਰੋ ਯਾਰ, ਤੁਸੀਂ ਇੱਕ ਮਿਸਾਲ ਪੈਦਾ ਕਰਕੇ ਦਿਖਾਓ, ਤੁਸੀਂ ਨਾ ਕੁੜੀ ਵਾਲਿਆਂ 'ਤੇ ਬੋਝ ਬਣੋ। ਇਹ ਯਾਰ ਬਹੁਤ ਵੱਡੀ ਗੱਲ ਹੁੰਦੀ ਆ, ਕੁੜੀ ਆਪਦਾ ਘਰ ਪਰਿਵਾਰ ਛੱਡਦੀ ਆ ਯਾਰ, ਆ ਕੇ ਤੁਹਾਡੇ ਵਿੱਚ ਰਹਿੰਦੀ ਆ ਯਾਰ, ਤੁਹਾਡਾ ਗੋਲਾ ਧੰਦਾ ਕਰਦੀ ਆ, ਰੋਟੀ ਟੁੱਕ ਕਰਦੀ ਆ, ਤੁਹਾਡਾ ਗੋਹਾ ਕੂੜਾ ਚੱਕਦੀ ਆ ਯਾਰ, ਭਾਂਡੇ ਮਾਂਜਦੀ ਆ, ਤੁਹਾਡੀ ਗਾਹਾਂ ਪੀੜ੍ਹੀ ਨੂੰ ਵਧਾਉਂਦੀ ਆ ਯਾਰ, ਤੁਹਾਨੂੰ ਇੱਕ ਵਾਰਸ ਪੈਦਾ ਕਰਕੇ ਦਿੰਦੀ ਆ। ਤੇ ਉਸ ਕੁੜੀ ਤੋਂ ਯਾਰ ਫਿਰ ਤੁਸੀਂ ਨਾਲੇ ਪੈਸੇ ਵੀ ਲੈਂਦੇ ਹੋ, ਇਹ ਤਾਂ ਬਹੁਤ ਸ਼ਰਮ ਦੀ ਗੱਲ ਆ ਯਾਰ। ਅੱਜ ਤੋਂ ਹੀ ਇਸ ਚੀਜ਼ ਨੂੰ ਕਰਨਾ ਬੰਦ ਕਰੋ। ਤੇ ਦੂਜੀ ਗੱਲ ਇਹ ਆ, ਜੇਕਰ ਤੁਹਾਨੂੰ ਖਬਰ ਮਿਲੇ ਵੀ ਫਲਾਨੇ ਨੇ ਐਨੇ ਦਾਜ ਦੀ ਗੱਲ ਕੀਤੀ ਆਪਸ ਵਿੱਚ ਇਸ ਵਿਆਹ ਦੇ ਲਈ, ਤਾਂ ਉਹਦੀ ਸ਼ਿਕਾਇਤ ਆ ਜਿਹੜੀ ਤੁਸੀਂ ਜਾ ਕੇ ਪੁਲਿਸ ਥਾਣੇ ਵਿੱਚ ਜ਼ਰੂਰ ਕਰੋ ਤੇ ਉਹਨਾਂ ਨੂੰ ਤੁਸੀਂ ਜਾ ਕੇ ਇਹ ਗੱਲ ਕਹੋ ਵੀ ਅਸੀਂ ਤੁਹਾਡੇ ਕੋਲੇ ਸ਼ਿਕਾਇਤ ਕਰਤੀ, ਤੁਹਾਨੂੰ ਪੱਕੀ ਖਬਰ ਦੇਤੀ ਇਸ ਗੱਲ ਬਾਰੇ, ਪਰ ਸਾਡਾ ਨਾਮ ਨਹੀਂ ਸਾਹਮਣੇ ਆਉਣਾ ਚਾਹੀਦਾ। ਪੁਲਿਸ ਇੰਨੀ ਵੀ ਬੇਵਕੂਫ ਨਹੀਂ ਹੁੰਦੀ ਵੀ ਤੁਹਾਡਾ ਜਾ ਕੇ ਸਾਹਮਣੇ ਉਹ ਨਾਮ ਲੈ ਦੂ ਵੀ ਫਲਾਨੇ ਬੰਦੇ ਨੇ ਸ਼ਿਕਾਇਤ ਕੀਤੀ ਆ। ਦਾਜ ਦੇ ਖਿਲਾਫ ਤੁਸੀਂ ਸ਼ਿਕਾਇਤ ਕਰਿਆ ਕਰੋ ਜਾ ਕੇ ਪੁਲਿਸ ਥਾਣਿਆਂ ਦੇ ਵਿੱਚ, ਉਹ ਆਪੇ ਮੁੰਡੇ ਵਾਲਿਆਂ 'ਤੇ ਕੋਈ ਨਾ ਕੋਈ ਕੇਸ ਕਰਨਗੇ, ਪਰਚਾ ਪਾਉਣਗੇ ਜਾਂ ਉਹਨਾਂ ਦਾ ਨੋਰਮਲ ਤਰੀਕੇ ਨਾਲ, ਸਾਦਗੀ ਭਰੇ ਤਰੀਕੇ ਨਾਲ ਵਿਆਹ ਕਰਵਾ ਦੇਣਗੇ। ਪਰ ਮੈਂ ਇਹ ਕਹਿਣਾ ਯਾਰ ਵੀ ਉੱਥੋਂ ਤੱਕ ਲੋੜ ਹੀ ਨਾ ਪਵੇ, ਜੇ ਆਪਾਂ ਆਪ ਹੀ ਸੁਧਰ ਜਾਈਏ, ਜੇ ਆਪਾਂ ਆਪ ਹੀ ਦਾਜ ਲੈਣਾ ਬੰਦ ਕਰ ਦਈਏ, ਫਿਰ ਆਪਾਂ ਨੂੰ ਕੀ ਲੋੜ ਆ ਇੰਨਾ ਕੁਛ ਕਰਨ ਦੀ? ਜਦੋਂ ਆਪਾਂ ਚੰਗੀਆਂ ਨੌਕਰੀਆਂ 'ਤੇ ਆ, ਚੰਗੀਆਂ ਜ਼ਮੀਨਾਂ ਦੇ ਮਾਲਕ ਆਂ, ਫਿਰ ਜਿਹੜਾ ਕੁੜੀ ਵਾਲਿਆਂ ਦਾ ਦਾਜ ਹੁੰਦਾ ਗਾ, ਉਹ ਦਿੱਤੇ ਨਾਲ ਯਾਰ ਆਪਣੀ ਜ਼ਿੰਦਗੀ ਦੇ ਵਿੱਚ ਕਿੰਨਾ ਕੁ ਬਦਲਾਵ ਆ ਜਾਊਗਾ? ਉਸ ਦਾਜ ਨੂੰ ਬਹਿ ਕੇ ਆਪਾਂ ਕਿੰਨਾ ਕੁ ਚਿਰ ਖਾ ਲਾਂਗੇ? ਆਪ ਨੂੰ ਕੰਮ ਤਾਂ ਫੇਰ ਵੀ ਯਾਰ ਕਰਨਾ ਹੀ ਪਊਗਾ ਨਾ ਬਾਅਦ ਵਿੱਚ ਵੀ, ਫਿਰ ਉਹ ਹੁਣੇ ਕਿਉਂ ਨਾ ਕਰ ਲਓ? ਕਿਉਂ ਕਿਸੇ ਦੇ ਉੱਤੇ ਯਾਰ ਤੁਸੀਂ ਬੋਝ ਬਣਦੇ ਹੋ?
ਇਹਨਾਂ ਗੱਲਾਂ ਤੇ ਦੋਸਤੋ ਅਮਲ ਕਰਿਓ, ਵੀਡੀਓ ਦੇਖ ਕੇ, ਵੀਡੀਓ ਸੁਣ ਕੇ ਐਵੇਂ ਉੱਤੋਂ ਦੀ ਨਾ ਟਪਾ ਦਿਓ, ਗੱਲਾਂ ਤੇ ਅਮਲ ਕਰਨਾ ਵੀ ਜ਼ਰੂਰੀ ਹੁੰਦਾ ਗਾ। ਤਾਂ ਠੀਕ ਹੈ ਫਿਰ ਦੋਸਤੋ, ਹੁਣ ਮੇਰੇ ਖਿਆਲ 'ਚ ਇਸ ਮੁੱਦੇ ਦੇ ਉੱਤੇ ਬਹੁਤ ਸਾਰੀ ਗੱਲਬਾਤ ਹੋ ਚੁੱਕੀ ਹੈ। ਹੋ ਸਕਦਾ ਹਜੇ ਮੇਰੇ ਤੋਂ ਬਹੁਤ ਸਾਰੀਆਂ ਗੱਲਾਂ ਕਰਨ ਵਾਲੀਆਂ ਰਹਿ ਗਈਆਂ ਹੋਣ ਵੀ ਯਾਰ ਐਵੇਂ ਵੀ ਹੁੰਦਾ, ਐਵੇਂ ਵੀ ਹੁੰਦਾ, ਉੱਦਾਂ ਵੀ ਹੁੰਦਾ, ਐਦਾਂ ਵੀ ਹੁੰਦਾ। ਪਰ ਦੋਸਤੋ ਗੱਲ ਕੀ ਹੈ ਨਾ ਵੀ ਇੱਕ ਤਾਂ ਇੱਕੋ ਹੀ ਮੌਕੇ ਵੀਡੀਓ ਬਣਾਉਣ ਵੇਲੇ ਇੰਨੀਆਂ ਗੱਲਾਂ ਧਿਆਨ 'ਚ ਨਹੀਂ ਆਉਂਦੀਆਂ ਵੀ ਯਾਰ ਆਹ ਫਲਾਨੀ ਗੱਲ ਵੀ ਕਰ ਲੈਣੀ ਸੀ, ਉਹ ਗੱਲ ਵੀ ਕਰ ਲੈਣੀ ਸੀ। ਪਰ ਕੋਈ ਗੱਲ ਨਹੀਂ, ਇਹਦੇ ਵਿੱਚ ਵੀ ਤੁਸੀਂ ਮੇਰੀ ਮਦਦ ਕਰ ਸਕਦੇ ਹੋ। ਜੇ ਕੋਈ ਪੱਖ ਮੇਰੇ ਤੋਂ ਰੱਖਣ ਵਾਲਾ ਰਹਿ ਗਿਆ ਹੋਵੇ ਇਸ ਵੀਡੀਓ ਦੇ ਵਿੱਚ ਤਾਂ ਉਹ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਦਿਓ। ਆਪਾਂ ਇਸੇ ਵਿਸ਼ੇ ਉੱਤੇ ਇੱਕ ਹੋਰ ਵੀਡੀਓ ਬਣਾ ਦਿਆਂਗੇ। ਜਿਹੜੀ ਗੱਲ ਮੇਰੇ ਤੋਂ ਕਰਨ ਵਾਲੀ ਇਸ ਵੀਡੀਓ ਵਿੱਚ ਰਹਿ ਗਈ, ਉਸ ਵੀਡੀਓ ਦੇ ਵਿੱਚ ਆਪਾਂ ਉਹ ਗੱਲ ਕਰ ਦਿਆਂਗੇ। ਤੇ ਹੁਣ ਜਾਂਦੇ ਜਾਂਦੇ ਤੁਸੀਂ ਦੋਸਤੋ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ ਤੇ ਸਾਡੀ ਇਸ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਨਾਲ ਸਾਂਝੀ ਵੀ ਜ਼ਰੂਰ ਕਰ ਦਿਓ ਜੀ। ਧੰਨਵਾਦ।